ਕੁੜੇ ਰਾਜਵੀਰ।
ਹਾਂ ਬੇਬੇ।
ਕੁੜੇ ਭਾਈ, ਤੂੰ ਤਾਂ ਹੁਣ ਜਿਉਂ ਅਲਮਾਰੀ ਛੱਡ ਕੇ ਗਏ ਆ ਨਾ, ਇੱਥੇ ਹੀ ਖੜੀ ਹੈਂਗੀ ਤੇ ਉਹ ਆਉਣ ਵਾਲੇ ਨੇ ਦੋਨੇ, ਦੇਖ ਹਰਪ੍ਰੀਤ ਤੇ ਗੁਰਲਾਲ, ਐ ਆਖਣਗੇ ਸਾਰਾ ਕੰਮ ਲਈ ਬੈਠੀਆਂ ਸੱਸ ਨੂੰਹਾਂ।
ਕੀ ਸਾਰਾ ਕੰਮ ਪਿਆ ਬੇਬੇ? ਨਵਾਰੀ ਤਾਂ ਹੁਣ ਸਾਫ਼ ਕਰਨੀ ਆ, ਸਾਫ਼ ਕਰਕੇ ਝਾੜ ਕੇ ਤੇ ਰੇਤਾ ਰੂਤਾ ਪੂੰਝ ਕੇ ਫੇਰ ਅੰਦਰ ਲਾਵਾਂਗੇ ਨਵਾਰੀ ਨੂੰ।
ਲਾਵਾਂਗੇ ਤਾਂ ਪੂੰਝ ਕੇ ਤਾਂ ਅੰਦਰ ਫੇਰ ਲਾਵਾਂਗੇ, ਫੇਰ ਹੀ ਆਪਾਂ ਲੀੜਾ ਕੱਪੜਾ ਪਾਵਾਂਗੇ। ਤੇ ਹੁਣ ਮੈਂ ਤੈਨੂੰ ਕੁੜੇ ਦਵਾ ਤਾਂ ਇਹ ਲਿਆਈ, ਤੇ ਜੇ ਹੁਣ ਉਹਨਾਂ ਨੂੰ ਆਪਾਂ ਨੂੰ ਆ ਕੇ ਪੁੱਛਿਆ ਉਹਨਾਂ ਨੇ, ਆਪਾਂ ਕੀ ਆਖਾਂਗੇ ਰਾਜਵੀਰ? ਆਏ ਵੀ ਹੁਣ ਵਿਉਂਤ ਬਣਾ ਲਾ ਕੋਈ।
ਦਬਾ ਲਿਆਈ ਬੇਬੇ?
ਹਾਂ।
ਆਹ ਗੱਲ ਤੂੰ ਹੁਣ ਭੁੱਲ ਜਾ ਵੀ ਨਵਾਰੀ ਤੂੰ ਦਬਾ ਕੇ ਲਿਆਈ ਆ, ਕਿਤੇ ਭੁੱਲ ਭੁਲੇਖੇ
ਤੇ ਹੋਰ ਭਾਈ ਕੌਣ ਦਵਾ ਕੇ ਲਿਆਏਗਾ?
ਓਹੋ, ਤੈਨੂੰ ਪਤਾ ਤੇ ਮੈਨੂੰ ਪਤਾ ਵੀ ਨਵਾਰੀ ਤੂੰ ਦਵਾ ਕੇ ਲਿਆਈ ਆ।
ਹਾਂ।
ਤੂੰ ਹਰਪ੍ਰੀਤ ਕੋਲੇ ਤਾਂ ਆਹੀ ਗੱਲ ਕਹਿਣੀ ਆ ਵੀ ਨਵਾਰੀ ਇਹਦੇ ਪੇਕਿਆਂ ਨੇ ਦਿੱਤੀ ਐ, ਇਹਦੇ ਪੇਕੇ ਛੱਡ ਕੇ ਗਏ ਨੇ, ਐਵੇਂ ਨਾ ਕਿਤੇ ਆਪ ਦਾ ਨਾਂ ਲੈਣ ਬਹਿ ਜੀ।
ਉਹਦੇ ਕੋਲੇ ਤਾਂ ਨਹੀਂ ਮੈਂ ਕਹਿੰਦੀ ਵੀ ਮੈਂ ਦਵਾ ਕੇ ਲਿਆਈ ਆਂ, ਉਹਦੇ ਕੋਲ ਤਾਂ ਮੈਂ ਤਾਂ ਸੁਖਦੀਪ ਦਾ ਹੀ ਨਾਮ ਲਊਂਗੀ।
ਆਹੋ, ਸੁਖਦੀਪ ਦਾ ਲੈ ਦੀ, ਚਾਹੇ ਮੇਰੇ ਪੇਕਿਆਂ ਦਾ ਨਾਂ ਲੈ ਦੀ, ਆਪ ਦਾ ਨਾਂ ਨਾ ਲਈ।
ਹਾਂ, ਇਹ ਵੀ ਤੇਰੀ ਵਿਉਂਤ ਲੋਟ ਹੈ। ਆਪਾਂ ਤਾਂ ਹੀ ਕਹਿ ਦਾਂਗੇ ਭਾਈ ਇਹਦਾ ਭਰਾ ਛੱਡ ਗਿਆ ਤੇ ਹੁਣ ਦੇਖ ਛੁੱਟੀ ਆ ਰਿਹਾ ਸੀ, ਫੌਜੀ ਸੀ।
ਹਾਂ ਬੇਬੇ, ਕੁੰਡੇ ਤੋਂ ਹੱਥ ਪਾਸੇ ਕਰ ਮਾੜਾ ਜਿਹਾ, ਸਾਫ਼ ਕਰਾਂ। ਤੇ ਨਾਲੇ ਮੇਰੀ ਗੱਲ ਸੁਣ, ਹਰਪ੍ਰੀਤ ਕੋਲੇ ਤਾਂ ਤੈਂ ਦੱਸਣਾ ਨਹੀਂ ਹੈਗਾ, ਬੜਿਆਈਆਂ ਕਰਦੀ ਮੇਰੀਆਂ ਜਿੰਨੀਆਂ ਮਰਜ਼ੀ ਕਰਨੀਆਂ ਹੋਈਆਂ ਵੀ ਇਹਦੇ ਪੇਕਿਆਂ ਨੇ ਆਹ ਦਿੱਤਾ ਜਾਂ ਆਹ ਦਿੱਤਾ। ਗੱਲ ਕਰ ਬੇਬੇ, ਮੱਚੂਗੀ ਤਾਂ ਹੈਗੀ ਮੇਰੀ ਨਵਾਰੀ ਦੇਖ ਕੇ। ਮੈਂ ਤਾਂ ਕਾਲਾ ਟਿੱਕਾ ਲਿਆ ਕੇ ਲਾਉਣੀ ਆ, ਕਿਤੇ ਨਜ਼ਰ ਨਾ ਲਾ ਦੇ।
ਐ ਆਖੂਗੀ ਵੀ ਮੈਂ ਤਾਂ ਸਾਰੀਆਂ ਚੀਜ਼ਾਂ ਮੈਨੂੰ ਤਾਂ ਮੇਰੇ ਪੇਕਿਆਂ ਨੇ ਦਿੱਤੀਆਂ ਨੇ ਤੇ ਵੀ ਇਹਦੀਆਂ ਚੀਜ਼ਾਂ ਇੱਥੋਂ ਘਰੋਂ ਹੀ ਆਈ ਜਾਂਦੀਆਂ ਨੇ। ਕਲੇਸ਼ ਤਾਂ ਆਪਾਂ ਨਾ ਜਮਾ ਕਰੂ ਸੱਸ ਨੂੰਹਾਂ ਨਾਲ।
ਐ ਕਿਵੇਂ ਕਲੇਸ਼ ਕਰੂਗੀ? ਨਾਲੇ ਸਦਾ ਹੀ ਨਹੀਂ ਉਹ ਗੱਲਾਂ ਰਹਿੰਦੀਆਂ ਹੁੰਦੀਆਂ ਵੀ ਉਸੇ ਦੀ ਚੌਧਰ ਚੱਲੂਗੀ, ਹੁਣ ਤਾਂ ਘਰੇ ਆਪਣੀ ਚੱਲੂਗੀ। ਭੁੱਲ ਜਾ ਉਹ ਗੱਲਾਂ ਪੁਰਾਣੀਆਂ ਤੂੰ ਵੀ।
ਕੁੜੇ ਤੈਨੂੰ ਨਹੀਂ ਡਰ ਲੱਗਦਾ? ਮੈਨੂੰ ਤਾਂ ਬਾਹਲਾ ਹੀ ਡਰ ਲੱਗਦਾ ਉਹ ਤੋਂ, ਹਰਪ੍ਰੀਤ ਤੋਂ ਤਾਂ।
ਲੈ, ਤੂੰ ਐਵੇਂ ਡਰੀ ਜਾਂਦੀ ਆ ਬੇਬੇ, ਮੈਂ ਨਹੀਂ ਡਰਦੀ ਹੈਗੀ। ਪਾਸੇ ਹੋ ਕਰ ਅਲਮਾਰੀ ਨੂੰ ਸਾਫ਼ ਆ ਜਾਣ ਦੇ ਜੇ ਆਉਂਦੀ ਆ ਤਾਂ।
ਸਾਫ਼ ਤਾਂ ਕਰ ਲੈ, ਹੁਣ ਤੂੰ ਕੰਮ ਕਰ ਲੈ, ਇਹ ਕਦੋਂ ਆਪਾਂ ਲੀੜਾ ਕੱਪੜਾ ਪਾਇਆ ਫੇਰ ਸਾਫ਼ ਕਰ ਲਾਂਗੇ। ਹੁਣ ਕੇਰਾ ਉਹਦੀ ਆਉਂਦੀ ਨੂੰ ਅੱਖਾਂ ਠੰਡੀਆਂ ਕਰ ਦੇ ਸਾਰਾ ਕੰਮ ਕਰਕੇ।
ਕਿਉਂ, ਮੈਂ ਕੀ ਬੇਬੇ ਉਹਦੀ ਨੌਕਰਨੀ ਰੱਖੀ ਆ ਅੱਖਾਂ ਠੰਡੀਆਂ ਕਰਨ ਨੂੰ? ਕੋਈ ਨਹੀਂ, ਜਦੋਂ ਮੇਰਾ ਟਾਈਮ ਲੱਗਿਆ ਮੈਂ ਕਰ ਲੂੰਗੀ ਕੰਮ।
ਟਾਈਮ ਤਾਂ ਭਾਈ ਹੁਣ ਟਾਈਮ ਹੀ ਆ ਕੰਮਾਂ ਦਾ। ਹੁਣ ਜੇ ਉਹ ਅਲਮਾਰੀ ਛੱਡ ਕੇ ਗਏ ਨੇ, ਇੱਥੇ ਹੀ ਖੜੀਆਂ ਤੂੰ ਤਾਂ ਇਹਦੇ ਕੋਲੇ, ਪਤਾ ਨਹੀਂ ਉਹ ਸ਼ੀਸ਼ੇ 'ਚ ਹੀ ਬਸ ਖੜੀ ਝਾਕੀ ਜਾਨੀ ਹੈਗੀ।
ਸ਼ੀਸ਼ੇ 'ਚ ਨਹੀਂ ਝਾਕਦੀ, ਮੈਂ ਤਾਂ ਨਾ ਇਹਦੇ ਰਖਣੇ ਰੁਖਣੇ ਚੈੱਕ ਕਰਦੀ ਸੀ। ਰੱਖ ਕੇ ਸਮਾਨ ਸਾਰਾ ਵਧੀਆ ਲੋਕ ਲੂਕ ਲਾ ਕੇ ਨਾ ਚਾਬੀਆਂ ਤੈਨੂੰ ਫੜਾਇਆ ਕਰੂੰਗੀ ਮੈਂ।
ਚੱਲ ਮੈਨੂੰ ਫੜਾ ਦਿਆ ਕਰੀ, ਕੋਈ ਨਾ, ਇਹਦੇ ਵਿੱਚ ਕਿਹੜਾ ਕੋਈ ਚਾਬੀਆਂ ਨੂੰ ਆਪਣਾ।
ਕੀ ਕਹਿੰਦੀ ਸੀ ਹਰਪ੍ਰੀਤ, ਕਦੋਂ ਕੁ ਆਉਣਗੇ ਉਹ?
ਉਹ ਤਾਂ ਆਥਣ ਦੀ ਕਹਿ ਕੇ ਗਏ ਨੇ ਵੀ ਆਥਣ ਨੂੰ ਆਵਾਂਗੇ ਅਸੀਂ ਤਾਂ, ਬਸ ਹੁਣ ਤਾਂ ਲਵੇ ਲੱਗੇ ਨੇ ਕਿਤੇ ਉਹ, ਮੈਂ ਦੱਸਾਂ ਗੱਲ।
ਚੱਲ ਲਵੇ ਤਾਂ ਲੱਗੇ ਹੋਣਗੇ, ਐਂ ਤਾਂ ਸੋਚੂਗੀ ਵੀ ਤੜਕੇ ਤਾਂ ਨਵਾਰੀ ਦੀ ਕੋਈ ਬਾਈ ਤਾਂ ਹੀ ਨਹੀਂ ਸੀ, ਵੀ ਇੱਕੇ ਦਮ ਹੀ ਇਹਨਾਂ ਨੇ ਨਵਾਰੀ ਕਿੱਥੋਂ ਲਿਆਂਦੀ?
ਫੇਰ ਉਹੀ ਤਾਂ ਮੈਂ ਗੱਲ ਕਰੀ ਜਾਂਦੀ, ਉਹੀ ਤਾਂ ਮੇਰੇ ਹੁਣ ਦਿਮਾਗ 'ਚ ਗੱਲ ਆਈ ਜਾਂਦੀ ਹੈ ਵੀ ਨਾਲ ਤਾਂ ਮੈਥੋਂ ਓਹਲਾ ਵੀ ਸਾਥੋਂ ਓਹਲਾ ਰੱਖ ਲਿਆ, ਵੀ ਸਾਨੂੰ ਗਰਾਂ ਭੇਜਤਾ ਤੇ ਵੀ ਆਪ ਮਗਰੋਂ ਅਲਮਾਰੀ ਕਿਵੇਂ ਆ ਗਈ, ਵੀ ਸਾਡੇ ਕੋਲ ਤਾਂ ਕੋਈ ਗੱਲ ਹੀ ਨਹੀਂ ਕਰੀ ਇਹਨਾਂ ਨੇ।
ਦੇਖ ਬੇਬੇ, ਗੱਲ ਤਾਂ ਸਾਰੀ ਮੈਂ ਆਪੇ ਸਾਂਭ ਲੂੰਗੀ, ਬਸ ਤੂੰ ਨਾ ਭਕਾਈ ਮਾਰਦੀ ਕਿਤੇ ਵੀ ਨਵਾਰੀ ਮੈਂ ਲੈ ਕੇ ਦਿੱਤੀ ਆ।
ਮੈਂ ਤਾਂ ਕੋਈ ਭਕਾਈ ਨਹੀਂ ਮਾਰਦੀ, ਮੈਂ ਤਾਂ ਕਿਦੋਂ ਆ ਗਏ ਨਾ, ਮੈਂ ਤਾਂ ਪਸ਼ੂਆਂ ਕੰਨੀ ਵਗ ਜੂੰ ਆਪਣੇ।
ਆਹੋ, ਚੱਲ ਠੀਕ ਆ।
ਤੂੰ ਗੱਲ ਕਰਦੀ।
ਜਾ ਕਰ ਲੈ ਤੂੰ ਜਾ ਕੇ ਕੰਮ, ਤੇ ਮੈਂ ਵੀ ਕਰਦੀ ਆ ਉਹਦੀਆਂ ਅੱਖਾਂ ਠੰਡੀਆਂ।
ਚੰਗਾ, ਕਰ ਲੈ ਕੰਮ, ਦਾਲ ਦੂਲ ਸਬਜ਼ੀ ਸੁਬਜੀ ਚੀਰ ਲਾ ਕੇਰਾਂ।
ਚੰਗਾ ਚੰਗਾ। ਲੈ ਬੇਬੇ ਤਾਂ ਬਾਹਲੀ ਨਰਮ ਹੈਗੀ, ਨਾਲੇ ਤਾਂ ਹਰਪ੍ਰੀਤ ਤੋਂ ਡਰਦੀ ਆ, ਨਾਲੇ ਮੈਨੂੰ ਸਮਾਨ ਬਣਾ ਬਣਾ ਦਿੰਦੀ ਆ। ਚੱਲ ਡਰੀ ਜਾਵੇ, ਹਰਪ੍ਰੀਤ ਕੀ ਕੰਧ ਢਾਹ ਦੂਗੀ? ਮੈਂ ਤਾਂ ਅੱਜ ਨਵਾਰੀ ਲਿਆਂਦੀ ਆ, ਕੱਲ ਨੂੰ ਕੋਈ ਨਾ ਕੋਈ ਚੀਜ਼ ਹੋਰ ਚੱਕ ਲਿਆਉਂਗੀ, ਐਂ ਬਣਾ ਲੂੰ ਮੈਂ ਤਾਂ ਸਾਰਾ ਸਮਾਨ, ਐਂ ਤਾਂ ਨਹੀਂ ਵੀ ਹਵਾ ਕਰ ਜੂਗੀ।
ਆਹ ਦੇਖ ਲੈ, ਅਲਮਾਰੀ ਆਈ ਪਈ ਆ ਘਰੇ।
ਨਮਾਰੀ?
ਹਾਂ,
ਕਮਾਲ ਹੈ, ਜਦੋਂ ਆਪਾਂ ਗਏ ਉਹਦੇ ਤਾਂ ਕੁਝ ਨਹੀਂ ਸੀ, ਨਮਾਰੀ ਕੌਣ ਛੱਡ ਗਿਆ?
ਦੇਖਦੇ ਆ ਕੌਣ ਛੱਡ ਕੇ ਗਿਆ।
ਕੀ ਆ ਇਹਦੇ ਪੇਕੇ ਪੁੱਕੇ ਛੱਡ ਗਏ ਹੁਣ। ਉਹਦੇ ਤਾਂ ਕੁਝ ਦਿੱਤਾ ਨਹੀਂ ਸੀ ਇਹਨੂੰ, ਲੋਹੜੀ ਵੇਲੇ ਵੀ ਖਾਲੀ ਆ ਖੜੇ ਸੀ। ਸਮਾਨ ਦੇਣਾ ਹੁੰਦਾ ਲੋਹੜੀ ਵੇਲੇ ਦੇ ਜਾਂਦੇ ਆ, ਮਗਰੋਂ ਕੁਛ ਛੱਡਣਾ ਇਹਨ। ਇਹ ਤਾਂ ਕੋਈ ਲੱਗਦਾ ਹੈ ਕਾਰਾ, ਮੈਨੂੰ ਦਾਲ ਚ ਕਾਲਾ ਲੱਗਦਾ ਆ। ਮੈਨੂੰ ਸਮਾਨ ਕੱਢ ਲੈਂਦੇ ਮਾੜਾ ਜਿਹਾ, ਲੋਕ ਨਾ ਲਾ ਦੀ।
ਉਹ ਦਾਲ ਚ ਤਾਂ ਕਾਦਾ ਕਾਲਾ ਹੈ।
ਆਹੋ, ਆਪਾਂ ਨੂੰ ਤਾਂ ਉਹੀ ਗੱਲ ਕੁੜੀ ਕੋਲ ਹੀ ਟਾਈਮ ਲੱਗ ਗਿਆ ਗਿਆ ਨੂੰ, ਆਉਂਦੇ ਆਉਂਦੇ ਮਿੰਟ ਮਾਨਸਾ ਖੜ ਗਏ। ਆ ਸਮਾਨ ਜਾ ਲੈਣਾ ਸੀ ਮਾੜਾ ਜਿਹਾ।
ਸਮਾਨ ਕੱਢ ਸਾਰਾ।
ਸਮਾਨ ਤਾਂ ਬਸ ਫੇਰ ਕੱਢ ਲਾਂਗੇ ਜਿਹੜਾ ਰਹਿੰਦਾ। ਹੁਣ ਕੇਰਾਂ ਆਹ ਚੱਕ ਲਿਆ ਤੇ ਕੇਰਾਂ ਨਮਾਰੀ ਕੋਲੇ ਚੱਲ, ਨਮਾਰੀ ਦੀ ਗੌਰ ਕਰ ਵੀ ਨਮਾਰੀ ਆਈ ਕਿੱਥੋਂ ਹੈ।
ਉਹ ਅਲਮਾਰੀ ਉਹਦੇ ਪੇਕੀ ਛੱਡ ਕੇ ਗਏ ਹੋਣਗੇ, ਹੋਰ ਉਹ ਅਲਮਾਰੀ ਕੌਣ ਛੱਡ ਗਿਆ?
ਤੇ ਫਿਰ ਪੇਕੇ ਲੋਹੜੀ ਵੇਲੇ ਦੇ ਜਾਂਦੇ ਨਾ ਸਮਾਨ, ਜੇ ਲੋਹੜੀ ਟੱਪ ਗਈ, ਲੋਹੜੀ ਵੇਲੇ ਤਾਂ ਅਗਲਾ ਤਿਉਹਾਰ ਵੇਲੇ ਤਾਂ ਸਮਾਨ ਦੇ ਕੇ ਜਾਂਦਾ ਹੁੰਦਾ, ਮਗਰੋਂ ਤਾਂ ਦਿੰਦੇ ਨਹੀਂ ਸੁਣੇ।
ਆ ਜਾ ਦੇਖ, ਉਹ ਅਲਮਾਰੀ ਦੇਖ, ਅਲਮਾਰੀ ਅਲਮਾਰੀ ਬਾਹਲੀ ਵੱਡੀ ਹੈ।
ਆਹੋ, ਨਮਾਰੀ ਤਾਂ ਹੁਣ ਵੱਡ ਗਈ ਐ, ਨਮਾਰੀ ਤਾਂ ਦੋ ਨਮਾਰੀਆਂ ਜਿੱਡੀ ਐ।
ਹਾਂ, ਤੇਰੀਆਂ ਤਾਂ ਦੋ ਅਲਮਾਰੀਆਂ ਬਣ ਜਾਣੇ ਦੀਆਂ। ਆ ਜਾ ਦੇਖ ਲੈ।
ਨਾ ਹੁਣ ਤੂੰ ਮੈਨੂੰ ਮਿਹਣੇ ਮਾਰਦਾ ਵੀ ਤੇਰੀਆਂ ਦੋ ਨਮਾਰੀਆਂ ਬਣ ਜਾਣ, ਤੈਨੂੰ ਕੀ ਪਤਾ ਨਮਾਰੀ ਆਈ ਕਿੱਥੋਂ ਐ?
ਉਹ ਮੈਂ ਤਾਂ ਉਹੀ ਕਹਤਾ ਤੈਨੂੰ, ਉਹ ਆ ਜਾ ਦੇਖ ਤਾਂ ਲੈ ਅਲਮਾਰੀ ਤੂੰ।
ਦੇਖ ਲੂੰਗੀ।
ਮੈਂ ਤੈਨੂੰ ਐਵੇਂ ਨਹੀਂ ਕਹਿੰਦਾ, ਆ ਦੇਖ।
ਗੱਲਾਂ ਨੇ ਕਰਦਾ ਲੋਕ ਲੂਕ ਜੇ ਤਾਂ ਬਾਲੀ ਐ ਨਾ।
ਉਹ ਤੇਰੇ ਵਾਲੀ ਅਲਮਾਰੀ ਤਾਂ ਇੰਨੀ ਕੀ ਹੈ, ਡਬਲ ਅਲਮਾਰੀ ਹੈ ਨਾ।
ਤੂੰ ਵਾਰੀ ਵਾਰੀ ਨਾ ਕਹਿ ਤੇਰੇ ਵਾਲੀ ਨਮਾਰੀ ਇੰਨੀ ਐ, ਤੇਰੇ ਵਾਲੀ ਨਮਾਰੀ ਇੰਨੀ ਐ।
ਅਲਮਾਰੀ ਵਾਲੀ ਸੋਹਣੀ ਹੈ ਹਨਾ।
ਹਾਂ, ਲੋਕ ਲੂਕ ਲਾਏ ਪਏ ਨਾ, ਮੈਂ ਤਾਂ ਖੁੱਲਦਾ ਨਹੀਂ ਆ।
ਉਹ ਲੋਕ ਤਾਂ ਕੋਈ ਚੀਜ਼ ਹੁੰਦੀ ਹੈ ਅਗਲੀ ਦੀ, ਕਾਹਨੂੰ ਖੋਲਦੀ ਹੈ, ਕੁਛ ਧਰਿਆ ਹੁੰਦਾ ਹੈਗਾ ਆਪਾਂ।
ਆ ਧਰ ਨੂੰ ਇਹ ਚ ਕੀ ਗੱਲ, ਟੂਮਾਂ ਧਰਤੀਆਂ ਨੇ ਵੀ ਟੂਮਾਂ ਲੈ ਕੇ ਆਈ ਆ, ਉਹ ਧਰ ਗਈ। ਲੈ ਹਜੇ ਤਾਂ ਖਾਲੀ ਪਈ ਐ, ਇਹ ਚ ਤਾਂ ਡੱਕਾ ਡਾਲ ਹੀ ਨਹੀਂ ਵਿੱਚ ਕੁਛ। ਮੈਨੂੰ ਤਾਂ ਇਹ ਮੈਂ ਕਖਮ ਨਹੀਂ ਕੋਈ ਸਮਾਨ ਨਾ ਹੋਵੇ ਨਾ।
ਦਰਾਜੇ ਤਾਂ ਬਾਹਲੀ ਨੇ ਹਨਾ।
ਗਈਆਂ ਕਿੱਧਰ ਸੱਸ ਨੂੰ? ਹਾਂ ਜਾ ਕਮਾਲ ਐ, ਦਰਾਜ ਹੀ ਦਰਾਜ ਐ। ਕੋਈ ਨਹੀਂ, ਆਹ ਨਮਾਰੀ ਦੀ ਕੀ ਗੱਲ ਐ, ਇਹ ਜੀ ਤਾਂ ਮੈਂ ਆਦੇ ਭਰਾ ਨੂੰ ਨਾ ਕਹਿਣਾ ਐ ਕਹਤਾ ਵੀ ਬਈ ਮੈਨੂੰ ਨਮਾਰੀ ਛੱਡ ਜਾ ਵੱਡੀ, ਉਹਦੀ ਛੱਡ ਜੂਗਾ।
ਤੇਰਾ ਭਰਾ ਛੱਡ ਵੀ ਜਾਣਾ ਦੀ ਅਲਮਾਰੀ?
ਹਾਂ ਛੱਡ ਜੂਗਾ ਲੈ।
ਅਲਮਾਰੀ ਬਾਹਲੀ ਸੋਹਣੀ ਹੈ ਤਾਂ।
ਆਹੋ, ਆਪਾਂ ਤਾਂ ਨਾ ਇਹ ਕਮਰੇ ਨਾਲ ਮੈਚ ਹੁੰਦੀ ਲਿਆਵਾਂਗੇ, ਕਾਫੀ ਕਲਰ ਦੀ ਮੰਗਾਉਂਗੀ ਮੈਂ ਤਾਂ। ਆ ਕੋਈ ਰੰਗ ਚੱਕ ਕੇ ਲਿਆਂਦਾ ਨਮਾਰੀ ਦਾ?
ਉਹ ਰੰਗ ਅਗਲੇ ਨੂੰ ਵਧੀਆ ਲੱਗਦਾ, ਤੈਨੂੰ ਨੀ ਰੰਗ ਵਧੀਆ ਲੱਗਦਾ, ਅਗਲੇ ਨੂੰ ਤਾਂ ਵਧੀਆ ਲੱਗ ਜਿਹਨੇ ਅਲਮਾਰੀ ਲਈ ਹੈ।
ਕਮਰੇ ਨਾਲ ਤਾਂ ਰਲਦਾ ਨਹੀਂ, ਉਹ ਕਮਰੇ ਨਾਲ ਤਾਂ ਨਹੀਂ ਰਲਦਾ ਫਿਰ। ਚਲੋ ਉਹਦੇ ਕਿਹੜਾ ਕਮਰੇ 'ਚ ਉਹੀ ਗੱਲ ਉਹ ਲੱਗਿਆ ਹੋਇਆ ਹੈਗਾ, ਆਪਣੇ ਤਾਂ ਫਲੈਕਸ ਜੀ ਲੱਗੀ ਹੋਈ ਐ, ਤਾਂ ਕਰਕੇ ਕਹਿੰਦੀ ਆ ਮੈਂ ਤਾਂ ਵੀ ਉਹੀ ਜੀ ਲਿਆਵਾਂਗੇ ਆਪਾਂ ਬੈੱਡਾਂ ਨਾਲ ਦੀ।
ਉਹ ਤੇਰੇ ਭਰਾ ਨੂੰ ਤਾਂ ਕਹੀਂ ਫਿਰ ਇਹਦੇ ਨਾਲ ਦੀ ਅਲਮਾਰੀ ਛੱਡ ਕੇ ਜਾਊਗਾ।
ਹੁਣ ਦੇਖ ਹੁਣੀ ਤਾਂ ਹੱਥਾਂ ਤੇ ਸਰੋਂ ਜੰਮਦੀ ਨਹੀਂ, ਕਹਿ ਦੂੰ ਮੇਰੇ ਭਰਾ ਨੂੰ ਆ ਹਾੜੀ ਤੋਂ ਬਾਅਦ ਛੱਡ ਜੂਗਾ।
ਤੇਰੇ ਲਈ ਤਾਂ ਕਿਹੜੀ ਅਲਮਾਰੀ ਹੈ, ਉਹਨੂੰ ਦੇਖ ਕੇ ਤਾਂ ਕੁਝ ਵੀ ਨਹੀਂ ਲੱਗਦਾ, ਇਹ ਤਾਂ ਬਾਹਲੀ ਵੱਡੀ ਅਲਮਾਰੀ ਹੈ।
ਹੁਣ ਤੂੰ ਨਾ ਮੈਂ ਤੈਨੂੰ ਫੁਕਰੀਆਂ ਜਿਹੀਆਂ ਨਾ ਮਾਰ, ਹਜੇ ਕੋਈ ਇਹੀ ਨਹੀਂ ਗੱਲ ਦਾ ਪਤਾ ਵੀ ਨਮਾਰੀ ਹੈ ਕਿਹਦੀ, ਲੈ ਕੇ ਕੌਣ ਆਇਆ ਨਹੀਂ ਪਤਾ, ਕੋਈ ਧਰ ਗਿਆ ਹੋਵੇ ਆਪਣੇ ਘਰੇ।
ਉਹ ਰਾਜਵੀਰ ਦੇ ਪੇਕੀ ਛੱਡ ਕੇ ਗਿਆ, ਹੋਰ ਕੌਣ ਛੱਡ ਕੇ ਗਿਆ?
ਚੱਲ ਮੈਂ ਕਰਦੀ ਆ ਰਾਜਵੀਰ ਨਾਲ ਗੱਲ, ਆ ਸਮਾਨ ਧਰ ਕੇ।
ਲੈ ਮਾਰਦੀ ਐ ਗੱਲਾਂ। ਇਹਨੂੰ ਹੁਣ ਐਂ ਲੱਗਦਾ ਤਕਲੀਫ ਹੁੰਦੀ ਐ ਵੀ ਮੇਰੀ ਅਲਮਾਰੀ ਨੂੰ ਛੋਟੀ ਹੀ ਕਹਿੰਦਾ। ਉਹ ਤੇਰੀ ਅਲਮਾਰੀ ਨੂੰ ਛੋਟੀ ਕਹਿਣਾ।
ਮੈਨੂੰ ਕੋਈ ਤਕਲੀਫ ਤਕਲੂਫ ਨਹੀਂ ਹੁੰਦੀ, ਮੈਂ ਤੈਨੂੰ ਦੱਸਾਂ ਇਹੋ ਜਿਹੀ ਚੀਜ਼ਾਂ ਦੀ, ਇਹੋ ਜਿਹੀਆਂ ਚੀਜ਼ਾਂ ਨਾਲ ਚੁਟਕੀਆਂ ਨਾ ਬਣਾ ਲੂੰਗੀ ਮੈਂ ਤੈਨੂੰ ਦੱਸਾਂ।
ਉਹ ਬਣਵਾ ਫਿਰ ਤੇਰੇ ਭਰਾ ਤੋਂ ਮੰਗਾ, ਫੇਰ ਹੀ ਮੰਨੂ ਮੈਂ।
ਹਾਂ ਮੰਗਾ ਲੂੰਗੀ ਫਿਰ।
26 ਸਾਲ ਹੋ ਗਏ ਵਿਆਹੇ ਨੂੰ, ਅੱਜ ਮੰਗਦਾ ਭਰਾ ਤੈਨੂੰ ਅਲਮਾਰੀ। ਹੁਣ ਤੇਰਾ ਭਰਾ ਅਲਮਾਰੀ ਛੱਡ ਕੇ ਜਾਵੇ? ਨਾਲੇ ਜੇ ਮੈਂ ਕਹਿ ਮੇਰਾ ਭਰਾ ਕਿਹੜਾ ਜਵਾਬ ਦੇਊਗਾ ਮੈਨੂੰ, ਛੱਡ ਜੂਗਾ। ਹੈਗੀਆਂ ਕਿੱਥੇ ਨੀ ਰਾਜਵੀਰ? ਨੀ ਬੇਬੇ, ਚੜੀਆਂ ਕਿੱਧਰ ਆ ਦੋਨੇ? ਘਰੇ ਇੱਕ ਵੀ ਨਹੀਂ, ਰਸੋਈ ਵੀ ਖੁੱਲੀ ਪਈ ਐ। ਲੈ ਕਰੀਆਂ ਇਹਨਾਂ ਨੇ ਕਮਾਈਆਂ। ਆ ਭਾਂਡੇ ਧੋਣ ਵਾਲੇ ਪਏ ਐ, ਭਾਂਡਿਆਂ ਨਾਲ ਤਾਂ ਸਿੰਕ ਭਰਿਆ ਪਿਆ, ਚਾਹ ਦਾ ਡੋਂਗਾ ਉਵੇਂ ਜਿਕਰ ਪਿਆ। ਇਹਨਾਂ ਨੇ ਕੀਤਾ ਕੀ ਐ? ਬਾਬੂ ਮੈਂ ਮਰ ਜਾ ਕੀ ਪਿਆ ਨੀ ਕਾਹਦੇ ਵਾਲਾ ਲਫਾਫਾ? ਇਹ ਤਾਂ ਐ ਲੱਗਦਾ ਹੈ ਜਿਵੇਂ ਕੋਈ ਪਾਲਟੀਆਂ ਕਰੀਆਂ ਹੁੰਦੀਆਂ ਗਿਆ ਮਗਰੋਂ। ਬਾ ਸਮੋਸੇ ਮੰਗਾ ਮੰਗਾ ਖਾਦੇ ਐ। ਦੇਖ ਨੀ, ਇੱਕ ਮਿੰਟ ਨੀ ਘਰੋਂ ਜਾਣ ਦਿੰਦੀਆਂ ਨੀ, ਕੀ ਲੱਛਣ ਕਰਦੀਆਂ ਆ। ਨਵੀਂ ਨੂੰਹ ਆਈ ਐ ਬੇਬੇ ਦੀ, ਦੇਖ ਲੈ ਜਿੱਦਣ ਦੀ ਆਈ ਫੱਟੇ ਚੱਕੀ ਤੁਰੀ ਜਾਂਦੀ ਐ। ਬੇਬੇ ਨਾਲ ਕਰਦੀਆਂ ਗੱਲ ਇੱਧਰ ਹੋਣਗੀਆਂ, ਹੋਰ ਤਾਂ ਕਿੱਥੇ ਨੇ ਫਿਰ? ਮੈਸਾਂ ਕਦੀ ਹੋਣਗੀਆਂ, ਮੈਸਾਂ ਕਦੀ ਦੇਖ ਕੇ ਆਉਣੀ ਆਂ, ਪਾਣੀ ਧਾਣੀ ਤਾਂ ਮੈਂ ਫੇਰ ਹੀ ਪੀਉ।
ਇੰਨਾ ਰੌਲਾ ਪਈ ਜਾਂਦਾ, ਮੈਨੂੰ ਲੱਗਦਾ ਤੂਫਾਨ ਆ ਗਿਆ। ਆ ਗਈ ਹੋਊਗੀ ਬੇਲੈਕੀ ਜੀ। ਆ ਗਈ ਹਰਪ੍ਰੀਤ?
ਹਾਂ ਆ ਗਈ। ਕੀ ਗੱਲ ਆ?
ਨਾ ਰੌਲਾ ਜਿਹਾ ਕਿਵੇਂ ਪਾਈ ਜਾਂਦੀ ਆ ਤੂੰ ਕੱਲੀ?
ਅਸੀਂ ਤਾਂ ਕੋਈ ਰੌਲਾ ਨਹੀਂ ਪਾਇਆ ਹੁਣ ਮੈਂ ਤੇ ਤੇਰਾ
ਉਹ ਬੇਬੇ ਤਾਂ ਨਾ ਕਿਤੇ ਕੰਮ ਗਈ ਸੀਗੀ ਤੇ ਮੈਂ ਇਧਰ ਮਾੜਾ ਜਿਹਾ ਪਸ਼ੂਆਂ ਬੰਨੀ ਆਈ ਸੀਗੀ।
ਆ ਕੀ ਚੱਕੀ ਫਿਰਦੀ ਹੱਥ ਚ ਪਰਚੀ ਜੀ ਕੁੜੇ? ਤੇ ਆ ਨਾ
ਨੀ ਇਹ ਤਾਂ ਬਿੱਲ ਸੀਗਾ, ਮੈਂ ਸੰਭਾਲ ਕੇ ਰੱਖਦੀ ਸੀ। ਉਹ ਮੇਰਾ ਭਰਾ ਨਾ ਜਾਂਦਾ ਜਾਂਦਾ ਮੈਨੂੰ ਫੜਾ ਗਿਆ ਵਿਚਾਰਾ।
ਕਾਹਦਾ ਬਿੱਲ ਦੇਗਾ ਤੇਰਾ ਭਰਾ?
ਨਾ ਤੂੰ ਵਧਾਈਆਂ ਤਾਂ ਦੇ ਦੇ ਮੈਨੂੰ।
ਨਾ ਪਹਿਲਾਂ ਮੈਨੂੰ ਐਂ ਦੱਸ, ਆ ਜਦੋਂ ਅਸੀਂ ਗਏ ਉਦੋਂ ਤਾਂ ਬਾਈ ਤਾਂ ਹੀ ਨਹੀਂ ਸੀ, ਅਲਮਾਰੀ ਕਿੱਥੋਂ ਆ ਗਈ ਕੁੜੇ?
ਉਹ ਮੇਰੇ ਭਰਾ ਦੀ ਨਾ ਤੁਰਤ ਪੈਰ ਰਾਇ ਬਣ ਗਈ ਤੇ ਉਹ ਵਿਚਾਰਾ ਨਵਾਰੀ ਲੈ ਕੇ 20,000 ਦੀ ਮੈਨੂੰ ਛੱਡ ਗਿਆ ਇੱਥੇ।
ਅੱਛਾ।
ਤੇ ਹੋਰ ਹੁਣ
ਨਾ ਜਿੱਦੇ ਤੂੰ ਉਹੀ ਗੱਲ ਆਈ ਸੀ, ਉਹਦੇ ਤਾਂ ਤੇਰੇ ਭਰਾ ਨੇ ਉਹੀ ਗੱਲ ਤੈਨੂੰ ਬੈਗ ਵੀ ਨਹੀਂ ਸੀ ਦਿੱਤਾ ਕੱਪੜਿਆਂ ਵਾਲਾ, ਉਹਦੇ ਤਾਂ ਤੂੰ ਖਾਲਣ ਪੀਲੀ ਆਈ ਸੀ ਤੇ ਹੁਣ ਤੈਨੂੰ 20,000 ਦੀ ਅਲਮਾਰੀ ਛੱਡ ਗਿਆ।
ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ, ਕਈ ਵਾਰੀ ਬੰਦੇ ਕੋਲੇ ਪੈਸੇ ਹੁੰਦੇ ਆ, ਕਈ ਵਾਰੀ ਨਹੀਂ ਹੁੰਦੇ। ਚਲ ਹੁਣ ਭਾਈ ਉਹਦਾ ਹੱਥ ਪੈਂਦਾ ਸੀ ਕਿਸੇ ਪਾਸਿਓਂ ਤਾਂ ਉਹਨੇ ਮੈਨੂੰ ਨਵਾਰੀ ਲੈ ਕੇ ਦੇਤੀ।
ਜੇ ਤੇਰੇ ਭਰਾ ਨੇ ਇੱਜ਼ਤ ਹੀ ਬਣਾਉਣੀ ਸੀ ਨਾ, ਲੋਹੜੀ ਵੇਲੇ ਮਨਾਉਂਦਾ, ਮਾੜੀ ਮੋਟੀ ਉਹੀ ਗੱਲ ਨੱਕ ਵੀ ਰਹਿ ਨਾ ਸ਼ਰੀਕੇ ਚ, ਐ ਕਹਿ ਦਾਂਦੇ ਵੀ ਸਾਡੀ ਨਵੀਂ ਬਹੂ ਦੀ ਅਲਮਾਰੀ ਆਈ ਆ, ਬੈੱਡ ਆਏ ਨਾ।
ਅੱਛਾ ਦੇਖ ਮੇਰੀ ਗੱਲ ਸੁਣ, ਮੇਰੀ ਚੀਜ਼ ਬਣਦੀ ਬਣ ਗਈ, ਮੇਰੇ ਭਰਾਵਾਂ ਨੂੰ ਨਹੀਂ ਹੈਗਾ ਇੰਨੀ ਹਵਾ ਜੀ ਕਰਨ ਦਾ ਵੀ ਰਿਸ਼ਤੇਦਾਰਾਂ ਦੇ ਆਇਆਂ ਤੋਂ ਚੀਜ਼ ਦੇ ਮੈਂ 20,000 ਦੀ, ਨਾਲੇ ਕਿੱਡੀ ਕੁ ਵੱਡੀ ਗੱਲ ਆ, ਇਹਦੇ ਨਾਲ ਤਾਂ ਕਿਤੇ ਹੋਰ ਨਾ ਟੌਰ ਬਣ ਜੇ।
ਹਾਂ
ਚੱਲ ਆ ਜਾ, ਆ ਦੇਖ ਲੈ ਲੈ ਬਿੱਲ।
ਅੱਛਾ, ਨਾ ਜੇ ਭੈਣੇ 20,000 ਦੀ ਗੱਲ ਨਹੀਂ ਤੇ ਫਿਰ ਉਦੋਂ ਹੀ ਨਾ ਦਿੱਤਾ ਤੈਨੂੰ ਸਮਾਨ
ਨਾ ਹੁਣ ਤੂੰ ਇੰਨੇ ਇੰਟਰਵਿਊ ਨਾ ਲੈ, ਮੇਰੇ ਭਰਾ ਮੈਨੂੰ ਕਦੋਂ ਮਰਜ਼ੀ ਸਮਾਨ ਦੇਣ, ਤੈਂ ਦੱਸ ਕੀ ਲੈਣਾ।
ਉਦੋਂ? ਹਾਂ ਫਿਰ ਤੂੰ ਆਪ ਹੀ ਕਹਿੰਦੀ ਆ ਕਿ 20,000 ਦੀ ਕੀ ਗੱਲ ਹੈ, 20,000 ਬਹੁਤ ਵੱਡਾ ਹੁੰਦਾ ਭੈਣੇ, ਐਡਾ ਬਿੱਲ ਬਣ ਜਾਂਦਾ 20,000 ਦਾ।
ਚੱਲ ਕੋਈ ਨਹੀਂ, ਤੈਨੂੰ ਤਾਂ ਹੁਣ ਗੱਲਾਂ ਆਉਂਦੀਆਂ ਨੇ, ਤੇਰੇ ਕੋਲ ਤਾਂ ਸਭ ਕੁਝ ਹੈਗਾ।
ਹਾਂ
ਹੁਣ ਮੈਨੂੰ ਤਾਂ ਇੱਕ ਇੱਕ ਕਰਕੇ ਚੀਜ਼ ਦੇਣਗੇ, ਮੇਰਾ ਤਾਂ ਹੀ ਸਮਾਨ ਬਣੂਗਾ।
ਤੇ ਸੁਖਦੀਪ ਕਿੱਥੇ ਹੈਗਾ?
ਖੇਤ ਗਿਆ ਹੁਣ ਉਹ, ਵਿਹਲਾ ਹੈਗਾ।
ਅੱਛਾ, ਸੁਖਦੀਪ ਖੇਤ ਗਿਆ ਨਾ
ਆਇਆ ਸੀ 10 ਮਿੰਟ, ਉਹ ਸਮੋਸੇ ਜੇ ਉਹੀ ਲੈ ਕੇ ਆਇਆ ਸੀਗਾ,
ਅੱਛਾ, ਸਮੋਸੇ ਤੇਰੇ ਭਰਾ ਖਾਤਰ ਮੰਗਾਏ ਸੀ।
ਮੇਰੇ ਭਰਾ ਵਾਸਤੇ ਲੈ ਕੇ ਆਏ ਸੀ। ਹੁਣ ਜੇ 20,000 ਦੀ ਅਲਮਾਰੀ ਲਿਆਊਗਾ, ਜੇ 50 ਰੁਪਈਆਂ ਦੇ ਸਮੋਸੇ ਖਵਾ ਦਾਂਗੇ ਫਿਰ ਕੀ ਘਾਟਾ ਪੈਂਦਾ ਹੈਗਾ?
ਦੇਖ ਜਿਹੋ ਜਿਹਾ ਤੇਰਾ ਭਰਾ ਉਹੋ ਜਿਹਾ ਮੇਰਾ ਭਰਾ। ਭਰਾ ਬਾਰੇ ਤਾਂ ਮੈਂ ਕਹਿੰਦੀ ਨਹੀਂ ਵੀ ਕਿਉਂ ਖਵਾਏ ਉਹਨੂੰ ਸਮੋਸੇ, ਖਾਣ ਪੀਣ ਵਾਲੀ ਚੀਜ਼ ਤਾਂ ਭੈਣੇ ਲਿਆ ਕੇ ਦੇਣੀ ਹੈ।
ਅੱਛਾ ਕੀ ਹੈ, ਮੈਂ ਕਿਹਾ ਕਹਿੰਦੀ ਹੋਵੇਂ ਵੀ 50 ਰੁਪਈਆਂ ਦਾ ਖਰਚਾ ਹੋ ਗਿਆ ਘਰੇ।
ਲੈ ਮੈਂ ਕਿਉਂ ਕਹੂੰਗੀ ਭਲਾ 50,000 ਰੁਪਈਆਂ ਦਾ ਖਰਚਾ, ਗੱਲਾਂ ਕਿਹੜੀਆਂ ਕਰਦੀ ਐ? ਖਰਚਾ ਤਾਂ ਅਲਮਾਰੀ ਦਾ ਕਹਿਨੀ ਆ ਮੈਂ ਵੀ ਅਲਮਾਰੀ ਐ ਕਿੱਥੋਂ ਆ ਟਪਕੀ। ਫਿਰ ਜੇ ਤੇਰੇ ਭਰਾ ਨੇ ਕਿਹਾ ਸੀ ਛੱਡਣ ਨੂੰ, ਤੂੰ ਮੇਰੇ ਕੋਲ ਗੱਲ ਹੀ ਨਹੀਂ ਕਰੀ ਉਹਦੇ ਦੀ।
ਮੈਨੂੰ ਤਾਂ ਆਪ ਨੂੰ ਨਹੀਂ ਸੀ ਪਤਾ, ਮੈਨੂੰ ਤਾਂ ਆਪ ਉਹਨੇ ਮੌਕੇ ਤੇ ਦੱਸਿਆ ਵੀ ਭੈਣੇ ਮੈਂ ਅਲਮਾਰੀ ਲੈ ਕੇ ਆਉਣਾ।
ਨਾਲੇ ਫਿਰ ਤੇਰਾ
ਉਹ ਤਾਂ ਉਹਦਾ ਦੋਸਤ ਗਿਆ ਸੀ ਆਪਦੀ ਭੈਣ ਵਾਸਤੇ ਅਲਮਾਰੀ ਲੈਣ ਤੇ ਉਹਨੇ ਲੱਗਦੇ ਹੱਥ ਮੇਰੇ ਵਾਸਤੇ ਲੈ ਲਈ।
ਨਹੀਂ, ਜੇ ਫਿਰ ਤੇਰੇ ਭਰਾ ਨੇ ਨਮਾਰੀ ਦੇਣੀ ਸੀ, ਕਿਸੇ ਨੂੰ ਦੱਸ ਤਾਂ ਦਿੰਦਾ, ਸਾਨੂੰ ਤਾਂ ਦੱਸ ਦਿੰਦੇ। ਅਸੀਂ ਤਾਂ ਕੁੜੀ ਕੋਲੇ ਗਏ ਰਹਿ ਗਏ, ਮਗਰੋਂ ਹੀ ਨਮਾਰੀ ਭੇਜਤੀ।
ਨਾ ਫੇਰ ਕੀ ਲੋੜਾ ਆ ਗਿਆ ਜੇ ਮਗਰੋਂ ਨਮਾਰੀ ਭੇਜਤੀ? ਹੁਣ ਸੋਥੋਂ ਸਾਈਨ ਕਰਾਉਣੇ ਸੀਗੇ।
ਲੈ ਮੈਂ ਕਦੋਂ ਸਾਈਨ ਕਰੀ ਜਾਂਦੀ ਆ? ਮੈਂ ਕਿਹੜਾ ਕਾਪੀ ਚੱਕ ਕੇ ਮਗਰ ਮਗਰ ਤੁਰੀ ਫਿਰਦੀ ਆ ਤੁਹਾਡੇ? ਮੈਂ ਤਾਂ ਸੁਤੇ ਪੁੱਛ ਲਿਆ ਭੈਣੇ।
ਤੂੰ ਤਾਂ ਕਲੇਸ਼ ਪਾ ਕੇ ਬਹਿ ਗਈ, ਮਾੜੀ ਜਿਹੀ ਚੀਜ਼ ਕੀ ਆ ਗਈ ਘਰੇ?
ਮੈਂ ਕੋਈ ਕਲੇਸ਼ ਨਹੀਂ ਪਾਇਆ।
ਨਹੀਂ ਹਜੇ ਤਾਂ ਮੇਰੀ ਨਵਾਰੀ ਆਈ ਹੈ ਕੱਲੀ, ਜਦੋਂ ਦੂਜਾ ਸਮਾਨ ਦਿੱਤਾ ਤੂੰ ਤਾਂ ਪਤਾ ਨਹੀਂ ਕੀ ਕੁਛ ਕਰੇਂਗੀ।
ਆ ਜਾਣਦੀ ਆ ਮੈਂ ਦੂਜਾ ਸਮਾਨ ਦੇਣ ਵਾਲਿਆਂ ਨੂੰ। ਕੋਈ ਗੱਲ ਨਹੀਂ, ਨਮਾਰੀ ਦੀ ਤਾਂ ਮੈਂ ਖੋਜ ਕਰਕੇ ਹਟੂੰ, ਆਂਢਣਾ ਗਵਾਂਢਣਾ ਨੂੰ ਪਤਾ ਲੱਗ ਜੂ ਵੀ ਇਹਦਾ ਭਰਾ ਆਇਆ ਸੀ ਕਿ ਨਾ। ਦੇਖਦੀ ਆ, ਚਾਹ ਪਾਣੀ ਤਾਂ ਮੈਂ ਫੇਰ ਹੀ ਪੀਨੀ ਆ, ਪਹਿਲਾਂ ਮੈਂ ਤਾਈ ਕੇ ਪੁੱਛ ਕੇ ਆਉਣੀ ਆ ਵੀ ਤਾਈ ਤੁਹਾਨੂੰ ਪਤਾ ਲੱਗਿਆ ਨਮਾਰੀ ਕੌਣ ਛੱਡ ਕੇ ਗਿਆ, ਕਿਵੇਂ ਨਮਾਰੀ ਆਈ ਸਾਡੇ ਘਰੇ, ਕਾਹਤੇ ਆਈ ਹੈ? ਇਹਦਾ ਰਾਜਵੀਰ ਦਾ ਭਰਾ ਆਇਆ ਸੀ ਕਿ ਕੋਈ ਹੋਰ ਆਇਆ ਸੀ, ਕਿ ਇਹਨਾਂ ਨੇ ਘਰੋਂ ਲਿਆਂਦੀ ਹੈ, ਇਹਨਾਂ ਨੇ ਚਾਲ ਕੀ ਚੱਲੀ ਹੈ ਟੇਢੀ? ਮੈਂ ਜਾ ਕੇ ਆਉਣੀ ਆ ਤਾਈ ਕੋਲੇ, ਤਾਈ ਤਾਂ ਮੈਨੂੰ ਉਹਦੀ ਦੱਸ ਦੂ ਸਾਰਾ ਕੁਝ। ਤੂੰ ਦੇਖਦੀ ਜਾਈਂ, ਪਰਦੇ ਤਾਂ ਤੁਹਾਡੇ ਮੈਂ ਚੱਕੂ ਸੱਸ ਨੂੰਹਾਂ ਦੇ, ਤੁਹਾਨੂੰ ਐ ਵੀ ਹਰਪ੍ਰੀਤ ਐਂ ਚੁੱਪ ਕਰ ਜੂਗੀ।
ਮੈਨੂੰ ਤਾਂ ਗੱਲ ਨਾ ਸਮਝ ਨਹੀਂ ਆਉਂਦੀ ਅਲਮਾਰੀ ਵਾਲੀ ਇਹ ਵੀ ਕਿੱਥੋਂ ਅਲਮਾਰੀ ਆਈ ਐ। ਉਹ ਜੇ ਦੇਣ ਵਾਲੇ ਹੁੰਦੇ ਸਮਾਨ, ਉਹ ਪਹਿਲਾਂ ਹੀ ਦੇ ਦਿੰਦੇ। ਉਹ ਲੈ ਬੇਬੇ ਆਉਂਦੀ ਐ, ਬੇਬੇ ਨੂੰ ਪੁੱਛਦਾ, ਉਹ ਬੇਬੇ ਝੂਠ ਤਾਂ ਨਹੀਂ ਬੋਲਦੀ। ਬੇਬੇ ਨੂੰ ਮੈਂ ਸਹੁੰ ਪਵਾਉਂ, ਐ ਨਹੀਂ ਗੱਲ ਠੀਕ ਆਉਂਦੀ।
ਆ ਗਏ ਭਾਈ?
ਬੇਬੇ ਅਸੀਂ ਤਾਂ ਆ ਗਏ। ਊਂ ਤਾਂ ਤੂੰ ਝੂਠ ਵੈਸੇ ਬੋਲਦੀ ਨਹੀਂ, ਪਰ ਤੂੰ ਝੂਠ ਬੋਲੀ ਵੀ ਨਾ, ਮੈਨੂੰ ਸੱਚੀ ਸੱਚੀ ਗੱਲ ਦੱਸ। ਆਹ ਅਲਮਾਰੀ ਦਾ ਮੈਨੂੰ ਐਂ ਲੱਗਦਾ ਵੀ ਇਹਦੇ ਭਰਾ ਤਾਂ ਨਹੀਂ ਦੇ ਕੇ ਗਏ ਇਹਨੂੰ।
ਸੱਚੀ ਦੱਸ ਦੂੰ ਭਾਈ ਜੇ ਕੋਈ।
ਇਹ ਅਲਮਾਰੀ ਕਿੱਥੋਂ ਆਈ ਹੈ ਜੀ? ਉਹਨਾਂ ਨੇ ਸਮਾਨ ਦੇਣਾ ਹੁੰਦਾ, ਇਹਨੂੰ ਪਹਿਲਾਂ ਹੀ ਦੇ ਦਿੰਦੇ। ਪਹਿਲਾਂ ਤਾਂ ਕੋਈ ਉਹਨਾਂ ਨੇ ਇੰਨਾ ਸਮਾਨ ਦਿੱਤਾ ਨਹੀਂ, ਹੁਣ ਆਹ 20-25 ਹਜ਼ਾਰ ਦੀ ਅਲਮਾਰੀ ਕੌਣ ਦੇ ਦੂਗਾ ਇਹ ਜੀ?
ਵੇ ਪੁੱਤ, ਫਿਰ ਕੀ ਕਰੀਏ ਹੁਣ? ਹਰਪ੍ਰੀਤ ਕੋਲ ਦੇਖ ਆਪਦਾ ਬੈੱਡ ਵੀ ਹੈਗੇ ਸੀ, ਨਮਾਰੀ ਵੀ ਹੈਗੀ ਸੀ, ਪੇਟੀ ਵੀ ਹੈਗੀ ਸੀ।
ਹਾਂ ਬੇਬੇ, ਤੇਰੀ ਉਹ ਤਾਂ ਗੱਲ ਮੈਂ ਸਮਝਦਾ।
ਉਹ ਤਾਂ ਦਿਨ ਰਾਤ ਖੋਲਦੀ ਸੀ, ਇਹ ਵਿਚਾਰੀ ਹੁਣ ਝਾਕਦੀ ਸੀ ਕਦੋਂ ਖੋਲਦੀ ਸੀ।
ਹਾਂ, ਇਹ ਤਾਂ ਬੇਬੇ ਮੇਰੇ ਵੀ ਮਨ 'ਚ ਗੱਲ ਆਉਂਦੀ ਸੀ ਜਿਹੜੀ ਤੇਰੇ ਆਉਂਦੀ ਸੀ, ਮੈਂ ਕਿਹਾ ਲੈ ਵਿਚਾਰੀ ਇਹ ਕੀ ਕਰੇ ਹਨਾ।
ਹਾਂ, ਉਹ ਹੁਣ ਐ ਦੇਖਦੀ ਹੁੰਦੀ ਹਰਪ੍ਰੀਤ ਨੂੰ ਵੀ ਮੈਂ ਹੁਣ ਆਪਦਾ ਲੀੜਾ ਕੱਪੜਾ ਕਿੱਥੇ ਧਰਾਂ, ਕਿੱਥੇ ਮੈਂ ਕੋਈ ਚੀਜ਼ ਵਾਸਤੇ ਧਰਾਂ।
ਹਾਂ ਠੀਕ ਹੈ ਬੇਬੇ, ਠੀਕ ਹੈ।
ਆਏ ਹੋ ਗਿਆ ਪੁੱਤ, ਹੁਣ ਕੀ ਕਰਾਂ ਮੈਂ? ਪੁੱਤ ਤੈਨੂੰ ਸੱਚੀ ਗੱਲ ਦੱਸ ਦਿੰਨੀ ਆ, ਮੈਂ ਤਾਂ ਜਮਾ ਨਹੀਂ ਮਾਰਦੀ ਝੂਠ, ਦੇਖ ਹਨਾ। ਇਹ ਤਾਂ ਇਹੋ ਹੀ ਗੱਲ ਮੰਗੂ, ਇੱਕ ਦਿਨ ਤਾਂ ਪਤਾ ਲੱਗੂਗਾ ਹੀ। ਇਹ ਤਾਂ ਦੇਖ ਹੁਣ ਮੇਰੀ ਆਉਂਦੀ ਆ ਪਿਲਛਣ, ਤੇ ਮੈਂ ਤਾਂ ਭਾਈ ਚੁਕਾ ਕੇ ਲਿਆਈ ਆ ਕਿਸ਼ਤਾਂ ਤੇ ਨਮਾਰੀ।
ਅੱਛਾ ਅੱਛਾ ਬੇਬੇ, ਇਸੇ ਗੱਲ ਦੀ ਮੈਂ ਪਤਾ ਲੈਣਾ ਸੀਗਾ। ਇਹ ਤਾਂ ਮਤਲਬ ਤੂੰ ਦਵਾਈ ਹੈ ਰਾਜਵੀਰ ਨੂੰ ਕਿਸ਼ਤਾਂ ਤੇ ਇਹ?
ਹਾਂ, ਮੈਂ ਦਵਾ ਕੇ ਭਾਈ ਲਿਆਈ ਆ। ਤੇ ਇਹ ਆਂਹਦੀ ਵੀ ਰਾਜਵੀਰ ਮੈਨੂੰ ਆਂਹਦੀ ਵੀ ਤੂੰ ਨਾ ਬੇਬੇ ਕਿਸ਼ਤਾਂ ਭਰੀ ਚੱਲੀ, ਤੇ ਨਗਦਾਂ ਦੀ ਨਹੀਂ ਲਿਆਂਦੀ ਚੱਕ ਕੇ।
ਠੀਕ ਹੈ, ਠੀਕ ਹੈ। ਮੈਂ ਬੇਬੇ ਤੇਰੀ ਗੱਲ ਸਮਝ ਗਿਆ।
ਮੈਂ ਸੋਥੋਂ ਘਰੋਂ ਪੰਜੀ ਦਿੰਦੀ ਨਹੀਂ ਤੇ ਨਾ ਮੈਂ ਸੋਥੋਂ ਮੰਗਾ, ਤੇ ਮੈਂ ਤਾਂ ਭਾਈ ਆਪ ਹੀ ਬਸ ਕਿਸ਼ਤ ਭਰੀ ਚੱਲੂ ਇਹਦੀ।
ਬੇਬੇ, ਉਹ ਇਹਦੇ ਕਿੰਨਾ ਕੁ ਚਿਰ ਤੂੰ ਪਰਦੇ ਰੱਖੇਂਗੀ? ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨੂੰ ਲਿਆ ਕੇ ਦੇਂਗੀ? ਅੱਜ ਤੈਨੂੰ 20-25 ਹਜ਼ਾਰ ਦੀ ਅਲਮਾਰੀ ਲਿਆ ਕੇ ਦਿੱਤੀ ਹੈ। ਉਹ ਇਹਦੇ ਕੋਲ ਤਾਂ ਕੋਈ ਚੀਜ਼ ਹੀ ਨਹੀਂ ਹੈਗੀ। ਹਰਪ੍ਰੀਤ ਕੋਲੇ ਸੁੱਖ ਨਾਲ ਸਾਰਾ ਸਮਾਨ ਹੈ। ਉਹ ਹਰਪ੍ਰੀਤ ਦਾ ਮੁਕਾਬਲਾ ਇਹ ਨਹੀਂ ਕਰ ਸਕਦੀ। ਤੂੰ ਕਿੰਨਾ ਕੁ ਸਮਾਨ ਲਿਆ ਕੇ ਦੇਂਗੀ, ਆਖਰ ਤੱਕ ਪਤਾ ਲੱਗ ਹੀ ਜਾਊਗਾ। ਘਰੇ ਬੇਬੇ ਕਲੇਸ਼ ਹੋਊਗਾ। ਜਿਹੜਾ ਕੰਮ ਤੂੰ ਕਰਿਆ ਨਾ, ਚੰਗਾ ਨਹੀਂ ਕਰਿਆ ਤੂੰ।
ਕੋਈ ਨਾ ਭਾਈ, ਉਹ ਗੱਲ ਮੰਗੂ। ਹੁਣ ਚੱਲ ਇਹਦੇ ਪੇਕੇ ਵਿਚਾਰੇ ਵਿਚਾਰੇ ਜੇ ਗਰੀਬ ਐ ਫੇਰ ਕੀ ਹੋ ਗਿਆ? ਗਰੀਬੀ ਅਮੀਰੀ ਤਾਂ ਹੁਣ ਆਪਣੇ ਤੇ ਆਉਂਦੀ ਰਹਿੰਦੀ ਐ।
ਉਹ ਬੇਬੇ,
ਕੋਈ ਨਾ, ਫੇਰ ਕੀ ਹੋ ਗਿਆ ਜੇ ਨਹੀਂ ਸਮਾਨ ਦਿੱਤਾ ਇਹਨੂੰ?
ਗਰੀਬੀ ਅਮੀਰੀ ਤਾਂ ਮੈਂ ਤੇਰੀ ਗੱਲ ਸਮਝ ਗਿਆ, ਉਹ ਜੇ ਗਰੀਬ ਸੀਗੇ, ਨਹੀਂ ਦਿੱਤਾ, ਫਿਰ ਮੰਗਦਾ ਕੌਣ ਐ? ਆਪਾਂ ਤਾਂ ਮੰਗਿਆ ਵੀ ਨਹੀਂ ਉਹਨਾਂ ਤੋਂ, ਪਰ ਤੂੰ ਕੋ ਹੁਣ ਕਬਾੜੇ ਪਾਈ ਜਾਂਦੀ ਐ ਘਰੇ?
ਮੰਗਿਆ ਤਾਂ ਨਹੀਂ, ਫਿਰ ਹੁਣ ਆਪਾਂ ਨੂੰ ਤਾਂ ਫਿਰ ਇਹਦਾ ਪਰਦਾ ਰੱਖਣਾ ਹੀ ਪਊਗਾ ਭਾਈ।
ਉਹ ਬੇਬੇ,
ਹੁਣ ਆਪਣੇ ਰਿਸ਼ਤੇਦਾਰ ਆਉਂਦੇ ਨੇ ਤਾਂ ਕੋਈ ਕਹੇ ਜਿਹਾ ਬੰਦਾ ਆਉਂਦਾ, ਕੋਈ ਕਹੇ ਜਿਹਾ ਆਉਂਦਾ।
ਹਾਂ, ਪਰਦੇ ਤਾਂ ਤੂੰ ਰੱਖਦੀ ਐ।
ਹੁਣ ਇੱਕ ਕਮਰੇ 'ਚ ਹਰਪ੍ਰੀਤ ਦਾ ਸਮਾਨ ਪਿਆ, ਹੁਣ ਤਾਂ ਦੂਜੇ 'ਚ ਇਹਦਾ ਹੋ ਜਾਊਗਾ।
ਉਹ ਬੇਬੇ, ਮੈਂ ਸਾਰੀਆਂ ਗੱਲਾਂ ਨੂੰ ਸਮਝਦਾ। ਹੁਣ ਇਹਦਾ ਰਾਜਵੀਰ ਦਾ ਸਮਾਨ ਵਰਤਣ ਨੂੰ ਜੀ ਕਰਦਾ ਹੈ ਵੀ ਮੇਰੇ ਕੋਲੇ ਵੀ ਸਮਾਨ ਹੋਵੇ।
ਕਰਦਾ ਭਾਈ, ਇਹ ਕਿਹੜਾ ਗੱਲ ਝੂਠ ਹੈ? ਆਪਾਂ ਉਹੀ ਗੱਲ ਮੰਗੂ, ਉਹ ਬਸ ਬੋਲ ਕੇ ਨਹੀਂ ਸੁਣਾਉਂਦੀ, ਆਪਾਂ ਬੋਲ ਕੇ ਸੁਣਾਤਾ।
ਉਹ ਬੇਬੇ, ਮੈਂ ਤਾਂ ਤੇਰੀ ਗੱਲ ਨਾਲ ਸਹਿਮਤ ਨਹੀਂ ਹੈਗਾ। ਅੱਜ ਤਾਂ ਅਲਮਾਰੀ ਲਿਆ ਕੇ ਦਿੱਤੀ ਐ ਉਹਨੂੰ, ਕੱਲ ਨੂੰ ਕੁਝ ਹੋਰ ਮੰਗੂਗੀ ਉਹ। ਕਿੰਨੇ ਕੁ ਪਰਦੇ ਕੱਜੇਂਗੀ ਉਹਦੇ? ਆਖਰ ਤਾਂ ਉਹਦੇ ਪੇਕਿਆਂ ਨੇ ਸਮਾਨ ਦੇਣਾ ਸੀ। ਇਹ ਗੱਲਾਂ ਤੇਰੀਆਂ ਜਿਹੜੀਆਂ ਤੂੰ ਕਰਦੀ ਆ ਨਾ, ਮੈਂ ਤਾਂ ਪਰਦਾ ਰੱਖ ਲੂੰਗਾ ਤੇਰਾ, ਪਰ ਪਰਦੇ ਰਹਿੰਦੇ ਨਹੀਂ ਹੁੰਦੇ। ਕਹਿੰਦੇ ਹੁੰਦੇ ਆ, ਗੱਲ ਤਾਂ ਪਾਉਂਦੀ ਖੂਚ ਕਰ ਲੈ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਗੱਲਾਂ ਤਾਂ ਲੋਕਾਂ ਦੇ ਸਾਹਮਣੇ ਆਈ ਜਾਂਦੀਆਂ ਨੇ। ਉਹ ਹਰਪ੍ਰੀਤ ਤਾਂ ਸੌ ਕੱਢਦੀ ਫਿਰਦੀ ਐ। ਉਹਦਾ ਪਹਿਲਾਂ ਹੀ ਕਹੀ ਸੀ ਵੀ ਅਲਮਾਰੀ ਮੈਨੂੰ ਤਾਂ ਲੱਗਦਾ ਨਹੀਂ ਉਹਦੇ ਪੇਕਿਆਂ ਨੇ ਦਿੱਤੀ ਐ ਇਹ।
ਸੋ ਤਾਂ ਐ ਫਿਰ ਉਹੀ ਗੱਲ ਮੰਗੂ, ਉਹ ਤਾਂ ਮੈਨੂੰ ਲੱਗਦਾ ਵੀ ਉਧਰ ਵਾਗੀ, ਤੇਰੀ ਤਾਈ ਕਿਆ ਕੰਨੀ ਨਾ ਵਾਗੀ ਹੋਵੇ ਪਤਾ ਲੈਣ।
ਹਾਂ, ਉਹ ਤਾਂ ਉਧਰ ਹੀ ਗਈ ਐ।
ਉਹ ਤੇਰੀ ਤਾਈ ਖੜੀ ਸੀ ਕੋਠੇ ਤੇ ਕਦੋਂ ਇੱਥੇ
ਅੱਛਾ, ਜਦੋਂ ਅਲਮਾਰੀ ਲਾਹੀ ਐ ਕੈਂਟਰ ਚੋਂ।
ਫੀਟਰ ਤੇ ਲਾ ਕੇ ਗਏ ਨੇ।
ਅੱਛਾ, ਫੀਟਰ ਅੱਡੇ ਤੇ ਲਾ ਕੇ ਗਏ ਐ।
ਹਾਂ, ਫੀਟਰ ਤੇ ਲਾ ਕੇ ਗਏ ਨੇ ਤੇ ਉਹ ਝਾਕੀ ਜਾਂਦੀ ਸੀ।
ਉਹ ਬੇਬੇ, ਫਿਰ ਤਾਂ ਮੈਂ ਤੇਰੀਆਂ ਸਾਰੀਆਂ ਗੱਲਾਂ ਸਮਝ ਗਿਆ। ਉਹ ਫਿਰ ਤਾਂ ਜਿਹੜੇ ਆ ਕਿਸ਼ਤਾਂ ਵਾਲੇ ਦਿੰਦੇ ਆ ਸਮਾਨ ਮੂਸੇ ਵਾਲੇ, ਉਹਨਾਂ ਤੋਂ ਹੀ ਮੰਗਵਾਈ ਐ।
ਉਹਨੇ ਚੁਕਾ ਕੇ ਲਿਆਂਦੀ ਹੈ। ਕੋਈ ਨਾ ਭਾਈ, ਕਦੋਂ ਇਹਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਨਾ, ਆਈ ਹੌਲੀ ਹੌਲੀ ਮੈਂ ਇਹਨੂੰ ਬੈੱਡ ਵੀ ਦਵਾ ਲਿਆਉਂਗੀ।
ਉਹ ਬੇਬੇ, ਇਹਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ, ਫਿਰ ਬੈੱਡ ਦਵਾ ਲਈ, ਫਿਰ ਸੋਫੇ ਦਵਾ ਲਈ। ਤੂੰ ਤਾਂ ਬਸ ਤੇਰੀ ਪੈਨਸ਼ਨ ਤੇ ਇਹਦੇ ਜੋਗੀ ਹੋ ਗਈ, ਮਹਾਰਾਣੀ ਜੋਗੀ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ ਫਿਰ ਪੇਛਣ ਆਪਾਂ ਕਿਹੜਾ ਇੱਥੇ ਘਰੋਂ ਗੁੱਡ ਪਾ ਕੇ ਲਿਆਉਣੀ ਆ ਮੈਂ, ਸਰਕਾਰੀ ਪੈਸਾ ਗਾ।
ਬੇਬੇ ਤੇਰੀ ਬੇਬੇ, ਮੇਰੀ ਗੱਲ ਸੁਣ ਲੈ, ਤੇਰੀ ਪੈਨਸ਼ਨ 'ਚ ਫਿਰ ਸਾਡਾ ਕੋਈ ਅਧਿਕਾਰ ਨਹੀਂਗਾ, ਸਾਡਾ ਕੋਈ ਹੱਕ ਨਹੀਂ, ਇਸੇ ਨੂੰ ਦੇਈ ਜਾਵਾਂਗੇ ਸਾਰੀ ਉਮਰ ਪੈਨਸ਼ਨ।
ਚੱਲ ਕੋਈ ਨਾ, ਤੁਹਾਡੇ ਕੋਲ ਹੁਣ ਤੇਰੇ ਸਹੁਰੇ ਨੇ ਸਾਰਾ ਸਮਾਨ ਦੇਤਾ, ਇਹਦੇ ਕੋਲ ਵਿਚਾਰੀ ਕੋਲੇ ਹੈ ਨਹੀਂਗਾ, ਫਿਰ ਆਪਾਂ ਕੀ ਕੁਛ ਨਹੀਂ ਹੁੰਦਾ, ਐਵੇਂ ਨਾ ਬਾਹਲੀਆਂ ਉਹ ਕਰਿਆ ਕਰ।
ਅੱਛਾ, ਜਿਹੜਾ ਮੇਰੇ ਸਹੁਰੇ ਨੇ ਸਮਾਨ ਦਿੱਤਾ ਹੈ, ਉਹ ਤੂੰ ਹੁਣ ਇਹਦਾ ਪੂਰਾ ਕਰੇਂਗੀ ਹੈ?
ਫਿਰ ਪੂਰੇ ਕਰਾਂਗੇ ਭਾਈ, ਹੁਣ ਕੀ ਕਰੀਏ, ਤਾਂ ਹੁਣ ਆਪਣੇ ਜੋਕਰੀ ਹੈ ਵਿਚਾਰੀ, ਫਿਰ ਹੁਣ ਐਵੇਂ ਨਾ ਤੁਸੀਂ ਸਰੀਕਾ ਨਾ ਕਰਿਆ ਕਰੋ।
ਉਹ ਬੇਬੇ, ਇਹ ਤਾਂ ਮੈਂ ਤੇਰਾ ਪਰਦਾ ਰੱਖੂ ਨਹੀਂ, ਅਲਮਾਰੀ ਤਾਂ ਹੁਣੇ ਅੱਧੀ ਵੱਢੀ ਜਾਊ ਜੇ ਮੈਂ ਹਰਪ੍ਰੀਤ ਨੂੰ ਦੱਸਤਾ।
ਐਵੇਂ ਵੱਢੀ ਜਾਊ, ਤੂੰ ਨਾ ਦੱਸਦੀ ਕਿਤੇ ਹਰਪ੍ਰੀਤ ਕੋਲੇ ਮੈਂ ਦੱਸਾਂ ਗੱਲ, ਆਪਦੇ ਢਿੱਡ 'ਚ ਰੱਖੀ ਗੱਲ।
ਬੇਬੇ, ਉਹ ਮੈਂ ਤਾਂ ਨਾ ਦੱਸੂਗਾ, ਫਿਰ ਮੈਨੂੰ ਕੀ ਰਿਸ਼ਵਤ ਦੇਂਗੀ ਤੂੰ? ਮੈਂ ਵੀ ਜ਼ਬਾਨ ਬੰਦ ਰੱਖੂਗਾ।
ਵੇ ਭਾਈ ਕੋਈ ਨਾ, ਕਦੋਂ ਮੇਰੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ, ਆਈ ਮੈਂ ਕੋਈ ਤੁਹਾਨੂੰ ਛੋਟੀ ਮੋਟੀ ਤੁਹਾਨੂੰ ਚੀਜ਼ ਦਵਾ ਲਿਆਉਂ ਕਿਸ਼ਤਾਂ ਤੇ।
ਆਹੋ ਆਹੋ, ਇਹਨੂੰ ਤਾਂ ਤੂੰ ਵੱਡੀਆਂ ਚੀਜ਼ਾਂ ਦਵਾ ਦਿਆ ਕਰ ਮਹਾਰਾਣੀ ਨੂੰ, ਤਾਂ ਸਾਨੂੰ ਛੋਟੀ ਮੋਟੀ ਚੀਜ਼ ਦਵਾ ਦੀ।
ਜਿਹੜੀ ਕੋਈ ਤੁਹਾਡੇ ਕੋਲੇ ਨਹੀਂ ਚੀਜ਼, ਮੈਂ ਤੁਹਾਨੂੰ ਉਹ ਦਵਾ ਲਿਆਉਂਗੀ।
ਓ ਬੇਬੇ, ਆ ਦੇਖ ਲਈ ਤੂੰ, ਜਦੋਂ ਮੇਰੀ ਤਾਈ ਇੱਥੇ ਖੜੀ ਸੀ ਨਾ, ਸਾਰੇ ਪਰਦੇ ਤੁਹਾਡੇ ਹੁਣੀ ਖੁੱਲ ਜਾਣਗੇ। ਮੈਂ ਤਾਂ ਜਾਣਾ ਸੱਥ 'ਚ, ਤੂੰ ਦੇਖੀ ਹੁਣ ਤੇਰੇ ਨਾਲ ਕੀ ਬਣਦੀ ਐ।
ਚੱਲ ਕੋਈ ਨਾ, ਕਿਹੜਾ ਬਣੂਗੀ ਦੇਖੀ ਜਾਊਗੀ, ਆਪਦੀ ਬਣੀ ਮੈਂ ਨਿਬੇੜੂੰਗੀ। ਮੁੰਡਾ ਉਦੋਂ ਮੈਨੂੰ ਡਰਾਈ ਜਾਂਦਾ ਹੈਗਾ, ਕਹਿੰਦਾ ਦੇਖੀ ਤਾਈ ਦੱਸ ਦੂਗੀ, ਦੇਖੀ ਜਾਊ ਕਦੋਂ ਦੱਸੂਗੀ।
ਹੈਲੋ, ਹਾਂ ਭੈਣੇ, ਮੇਰੀ ਤਾਂ ਸੱਸ ਬਾਹਲੀ ਚੰਗੀ ਆ। ਆ ਦੇਖ ਲੈ, ਨਹੀਂ ਕਿਹਦੀਆਂ ਸੱਸਾਂ ਨੇ ਇਹੋ ਜਿਹੀਆਂ। 20,000 ਦੀ ਅਲਮਾਰੀ ਲਿਆ ਕੇ ਦਿੱਤੀ ਐ ਮੈਨੂੰ, ਨਾਲੇ ਕਹਿੰਦੀ ਪਰਦਾ ਰੱਖੀ, ਕਿਸੇ ਕੋਲੇ ਦੱਸੀ ਨਾ। ਨਾ ਤਾਂ ਦੇਖ ਲੈ ਮੇਰੇ ਪੇਕਿਆਂ ਦੀ ਕਰਦੀ ਆ। ਹਾਂ ਚੰਗਾ, ਮੇਰੀ ਸੱਸ ਆਉਂਦੀ ਆ, ਮੈਂ ਫੇਰ ਗੱਲ ਕਰਦੀ ਆ ਤੇਰੇ ਨਾਲ। ਕੋਈ ਨਹੀਂ, ਮੈਂ ਤੈਨੂੰ ਫੋਟੋਆਂ ਖਿੱਚ ਕੇ ਪਾ ਦਿੰਦੀ ਆ ਅਲਮਾਰੀ ਦੀਆਂ।
ਕਿਹਨੂੰ ਕੁਛ ਆਖੀ ਜਾਨੀ ਐ?
ਠੀਕ ਆ, ਠੀਕ ਆ।
ਕਿਉਂ ਤੈਂ ਮੈਨੂੰ ਉਹ ਗੱਲ ਵਾਂਗੂ ਘਰੋਂ ਕਢਾਉਣਾ ਗਾ ਉਹ ਤੋਂ ਹਰਪ੍ਰੀਤ ਤੋਂ?
ਬੇਬੇ, ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਹਰਪ੍ਰੀਤ ਦਾ ਦੇਣਾ ਕੁਛ?
ਕਿਉਂ, ਕੀ ਗੱਲ ਭਾਈ?
ਨਾ ਐ ਕਾਹਤੋਂ ਡਰਦੀ ਐ ਤੂੰ ਉਹ ਤੋਂ?
ਹੋਰ ਭਾਈ
ਸ਼ਰੀਕਣੀ ਆ ਉਹ ਮੇਰੀ, ਕੋਈ ਉਹੀ ਗੱਲ ਮੇਰੀ ਸੱਸ ਨਹੀਂ ਹੈਗੀ ਵੀ ਮੈਂ ਡਰਾਂ ਉਹ ਤੋਂ।
ਜੇ ਸ਼ਰੀਕਣੀ ਆ ਫੇਰ ਹੀ ਮੈਂ ਡਰਦੀ ਐ। ਚੱਲ ਮੈਨੂੰ ਤਾਂ ਕੁਛ ਨਾ ਆਖੂਗੀ, ਤੇਰੇ ਨਾਲ ਤਾਂ ਕਰੂਗੀ ਉਹ ਲੜਾਈ।
ਕਿਉਂ, ਮੇਰੇ ਨਾਲ ਕਿਉਂ ਕਰੂਗੀ ਲੜਾਈ? ਐਵੇਂ ਨਾ ਤੂੰ ਡਰਿਆ ਕਰ, ਦੱਸ ਕੀ ਕਹਿਣੀ ਆ?
ਮੈਂ ਤਾਂ ਐ ਕਹਿਨੀ ਆ, ਮੈਂ ਕਿਹਾ ਮੈਨੂੰ ਤਾਂ ਹੁਣ ਮੁੰਡਾ ਪੁੱਛਦਾ ਸੀ ਗੁਰਲਾਲ, ਕਹਿੰਦਾ ਬੇਬੇ ਤੂੰ ਮੈਨੂੰ ਨਮਾਰੀ ਦੱਸ, ਕਹਿੰਦਾ ਸੱਚੀ ਸੱਚੀ ਗੱਲ ਦੱਸ।
ਬੂ ਮੈਂ ਮਰ ਜਾ, ਕਿਤੇ ਦੱਸ ਤਾਂ ਨਹੀਂ ਦਿੱਤਾ ਉਹਦੇ ਕੋਲੇ?
ਹਾਂ, ਮੈਂ ਤਾਂ ਦੱਸਤਾ ਭਾਈ।
ਹਾਏ ਨੀ, ਉਹੀ ਕੰਮ ਕਰਤਾ ਬੇਬੇ ਤੂੰ ਤਾਂ ਜਿਹੜਾ ਨਹੀਂ ਕਰਨਾ ਸੀ। ਨਾ ਤੈਨੂੰ ਕੀ ਲੋੜ ਸੀ ਉਹਦੇ ਕੋਲੇ ਦੱਸਣ ਦੀ? ਉਹ ਕੀ ਜੱਜ ਲੱਗਿਆਗਾ?
ਦੱਸਣ ਦੀ ਫਿਰ ਜੱਜ ਤਾਂ ਨਹੀਂ ਲੱਗਿਆ, ਫਿਰ ਕਦੋਂ ਮੈਨੂੰ, ਮੈਂ ਤਾਂ ਉਧਰੋਂ ਬਾਹਰੋਂ ਆਉਂਦੀ ਸੀ ਤੇ ਕਦੋਂ ਮੂਹਰੇ ਹੋ ਕੇ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਬੇਬੇ ਵੀ ਗੱਪ ਨਾ ਮਾਰੀ ਕਹਿੰਦਾ।
ਤਾਂ ਪੁੱਛਦਾ ਤਾਂ ਅਗਲਾ ਹੁੰਦਾ ਹੀ ਆ, ਮਾੜਾ ਮੋਟਾ ਜੀਭ ਤੇ ਵੀ ਕੰਟਰੋਲ ਰੱਖ ਗਏ ਤਾਂ ਇੱਥੋਂ ਤਾਂ ਬੇਬੇ ਰੱਖਿਆ ਨਹੀਂ ਗਿਆ। ਮੈਂ ਤਾਂ ਬਥੇਰੇ ਪਰਦੇ ਰੱਖ ਲੈਨੀ ਐ।
ਪੜਦੇ ਭਾਈ, ਫਿਰ ਮੈਂ ਤਾਂ ਹੁਣ ਉਹਨੂੰ ਭਾਈ ਸੱਚੀ ਗੱਲ ਦੱਸਤੀ ਰਾਜਵੀਰ, ਭਾਵੇਂ ਭਾਈ ਮਾਰ ਭਾਵੇਂ ਛੱਡ, ਮੈਂ ਤਾਂ ਉਹਨੂੰ ਕਹਿਤਾ ਵੀ ਭਾਈ ਮੈਂ
ਆਹੋ, ਤੂੰ ਤਾਂ ਦੱਸਣੀ ਸੀ ਸੱਚੀ ਗੱਲ। ਆਹੀ ਨਮਾਰੀ ਜੇ ਤਾਂ ਧੀ ਨੂੰ ਲੈ ਕੇ ਦਿੱਤੀ ਹੁੰਦੀ ਫੇਰ ਤਾਂ ਬਥੇਰੇ ਪਰਦੇ ਰੱਖ ਲੈਂਦੇ, ਨੂੰਹ ਨੂੰ ਲੈ ਕੇ ਦਿੱਤੀ ਸੀ ਤਾਂ ਹੀ ਤਾਂ ਤੈਥੋਂ ਪਰਦਾ ਨਹੀਂ ਰੱਖਿਆ ਗਿਆ।
ਫਿਰ ਮੈਂ ਕਿਹੜਾ ਹਰਪ੍ਰੀਤ ਨੂੰ ਕੋਈ ਗੱਲ ਦੱਸੀ ਆ ਹਜੇ, ਮੈਂ ਤਾਂ ਕੱਲੀ ਮੁੰਡੇ ਕੋਲ ਹੀ ਕਰੀ ਆ। ਮੁੰਡਾ ਆਦਾ ਮੈਂ ਆਖਿਆ ਉਹਨੂੰ ਭਾਈ ਦੱਸੀ ਨਾ, ਮੈਂ ਕਿਹਾ।
ਨਾ ਉਹ ਕਿਹੜਾ ਬਗਾਨਾ, ਉਹ ਵੀ ਚਾਰ ਦਿਨਾਂ ਨੂੰ ਅਗਲਾ ਆਪਦੀ ਤੀਵੀਂ ਦਾ ਬਣ ਕੇ ਬਹਿ ਜਾਊਗਾ, ਉਹ ਕੀ ਮੇਰੀ ਮਿਹਨਤ ਕਰਾਊਗਾ?
ਨਹੀਂ ਮੈਨੂੰ ਆਏ ਹੋ ਗਿਆ, ਮੈਂ ਦਾਦੀ ਨੇ ਦੱਸਤਾ, ਮੈਂ ਕਿਹਾ ਜੇ ਕਿਤੇ ਕੋਈ ਪਤਾ ਲੱਗ ਗਿਆ ਮਾੜਾ ਮੋਟਾ ਗੱਲ ਦਾ ਤਾਂ ਮੈਂ ਕਿਹਾ ਫਿਰ ਵਿੱਚੇ ਗੱਲ ਟਕਿਆ ਦੂਗਾ ਇਹ ਕਹਿ ਕੇ।
ਆਹੋ, ਪਤਾ ਲੱਗ ਗਿਆ ਦੱਸ ਕੇ ਸਾਰਿਆਂ ਨੂੰ, ਹੁਣ ਕਹਿੰਦੀ ਕਿਤੇ ਪਤਾ ਨਾ ਲੱਗ ਜੇ। ਨਾ ਪਤਾ ਤਾਂ ਬੇਬੇ ਹੁਣ ਲੱਗ ਗਿਆ, ਤੂੰ ਤਾਂ ਦੱਸਦਾ ਸਭ ਨੂੰ ਹੁਣ।
ਕੱਲੇ ਨੂੰ ਉਹਨੂੰ ਦੱਸਿਆ ਕੱਲਾ ਗਰਲਾਲ ਨੂੰ, ਉਹਨੂੰ ਮੈਂ ਕਿੱਥੋਂ ਦੱਸਿਆਗਾ, ਆਪ ਹੀ ਪਤਾ ਲਾਈ ਜਾਨੀ ਆ।
ਨਾ ਤੂੰ ਉਹਨੂੰ ਦੱਸਦਾ, ਉਹ ਅਗਲਾ ਜਾ ਕੇ ਆਪਦੀ ਬਹੂ ਨੂੰ ਦੱਸੂਗਾ ਤੇ ਉਹ ਖੌਰੂ ਨਾ ਪਾਊਗੀ, ਨਾਲੇ ਮੈਂ ਵਾਧੂ ਦੀ ਮੇਰੇ ਨਾਲ ਲੜਾਈ ਹੋਊਗੀ।
ਨਹੀਂ ਨਹੀਂ ਦੱਸਿਆ, ਮੈਂ ਉਹਨੂੰ ਆਖਿਆਗਾ, ਤੇਰਾ ਤਾਂ ਬੁੜ ਬੁੜ ਜਿਹਾ ਕਰਦਾ ਸੀ, ਕਹਿੰਦਾ ਤੂੰ ਇਹਨੂੰ ਨਮਾਰੀ ਦਵਾ ਲਈ 20-25 ਹਜ਼ਾਰ ਦੀ। ਮੈਂ ਕਿਹਾ ਮੈਂ ਤਾਂ ਕਿਸ਼ਤਾਂ ਤੇ ਦਵਾ ਕੇ ਲਿਆਈ ਐ, 1500 ਕਿਸ਼ਤ ਭਰਿਆ ਕਰਾਂਗੇ ਮਹੀਨੇ ਦੀ ਮਹੀਨੇ।
ਆਹੋ, ਹਾਂ ਵੀ ਦੱਸ ਦੇ ਵੀ ਕਿਸ਼ਤਾਂ ਤੇ ਦਵਾ ਕੇ ਲਿਆਈਆਂ, ਵੀ ਆਈ ਕਿਸ਼ਤ ਤੇ ਰੌਲਾ ਪਾ ਕੇ ਬਹਿ ਜਾ ਕਰੇ ਉਹ।
ਤੇ ਕਹਿੰਦਾ ਗਾ, ਕਹਿੰਦਾ ਫਿਰ ਕਿ ਸਾਡੀ, ਕਹਿੰਦਾ ਬਸ ਫਿਰ ਪਿੱਠਣ ਚ ਕੁਛ ਨਹੀਂ, ਕਹਿੰਦਾ ਸਾਡਾ ਹਿੱਸਾ ਹੀ ਨਹੀਂ। ਮੈਂ ਕਿਹਾ ਕੋਈ ਨਾ, ਕਦੋਂ ਇਹਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਨਾ ਆਪਣੀਆਂ, ਉਦੋਂ ਮਗਰੋਂ ਮੈਂ ਕਿਹਾ ਮੈਂ ਸੋਨੂੰ ਚੀਜ਼ ਦਵਾ ਲਿਆਉਂਗੀ ਕੋਈ ਛੋਟੀ ਮੋਟੀ। ਕਹਿੰਦਾ ਛੋਟੀ ਮੋਟੀ ਚੀਜ਼ ਦਵਾ ਕੇ ਲਿਆਵੇਂਗੀ?
ਲੈ ਦੇਖ ਲੈ ਬੇਬੇ, ਸਭ ਕੁਛ ਆ ਦੇਖ ਲੈ ਇਹਨਾਂ ਕੋਲੇ, ਇਹਨਾਂ ਦੋਨੇ ਜੀਆਂ ਦੀ ਨੀਤ ਨਹੀਂ ਭਰਦੀ ਹੈਗੀ, ਤਾਂ ਹੀ ਤਾਂ ਮੱਚਦੀ ਆ ਵੀ ਜਿਹੜੀ ਚੀਜ਼ ਹੋਵੇ ਮੇਰੇ ਕੋਲੇ ਹੋਵੇ, ਰਾਜਵੀਰ ਕੋਲੇ ਨਾ ਕੁਛ ਹੋਵੇ।
ਚੱਲ ਕੋਈ ਨਾ, ਕੁਛ ਕਿਉਂ ਨਾ ਹੋਵੇ, ਹੁਣ ਕਿਵੇਂ ਮੈਂ ਤੈਨੂੰ ਨਮਾਰੀ ਦਵਾਤੀ ਨਾ, ਆਈ ਮੈਂ ਤੈਨੂੰ ਬੈੱਡ ਦਵਾ ਕੇ ਲਿਆਉਂਗੀ ਤੇ ਆਈ ਮੈਂ ਤੈਨੂੰ ਹੌਲੀ ਹੌਲੀ ਸੋਫੇ ਦਵਾ ਲਿਆਉਂਗੀ, ਹੌਲੀ ਹੌਲੀ ਮੈਂ ਤੈਨੂੰ ਉਹਦੇ ਜਿੰਨੇ ਹੀ ਸਮਾਨ ਬਣਾ ਦੂੰਗੀ।
ਮੈਨੂੰ ਤਾਂ ਨਹੀਂ ਲੱਗਦਾ ਵੀ ਸੋਫਿਆਂ ਤੱਕ ਗੱਲ ਪਹੁੰਚੂਗੀ, ਆਪਣੇ ਤਾਂ ਪਹਿਲੀ ਘਰੇ ਖਲਿਆਰਾ ਪੈ ਜਾਊਗਾ ਗੱਲ ਦਾ।
ਤਾਂ ਕੀ ਖਲੇਰਾ ਪੈ ਜਾਊਗਾ? ਮੇਰੀ ਪਿੱਠ ਨਾ ਮੈਂ ਕਿਸ਼ਤ ਭਰਿਆ ਕਰੂੰਗੀ, ਮੈਂ ਕੀ ਕੋਈ ਘਰੋਂ ਦੇਣੇ ਹੈਗੇ ਉਹ ਇਹਨਾਂ ਦੇ?
ਤੇ ਫਿਰ ਬੇਬੇ ਜਦੋਂ ਤੇਰੀ ਪਿਲਸਣ ਆ, ਤੈਂ ਕਿਸ਼ਤ ਭਰਨੀ ਆ, ਤੈਂ ਮੈਨੂੰ ਨਮਾਰੀ ਲੈ ਕੇ ਦਿੱਤੀ ਆ, ਨਾ ਹਰਪ੍ਰੀਤ ਕੀ ਜੱਜ ਲੱਗੀ ਆ, ਉਹ ਤੋਂ ਕਿਉਂ ਡਰਦੀ ਆ ਤੂੰ ਇੰਨਾ?
ਤੇ ਆਏ ਤਾਂ ਮੈਨੂੰ ਕਹਿੰਦਾ ਸੀ, ਕਹਿੰਦਾ ਜੇ ਹਰਪ੍ਰੀਤ ਨੂੰ ਕਹਾਂ, ਕਹਿੰਦਾ ਕਿਸੇ ਨੇ ਦੱਸਤਾ, ਕਹਿੰਦਾ ਮੈਂ ਕਿਹਾ ਤਾਂ ਭਾਈ ਤੇਰੀ ਤਾਈ ਖੜੀ ਸੀ ਭਾਈ ਕੋਠੇ ਤੇ।
ਦੱਸ ਦੇ ਫਿਰ, ਮੈਂ ਕੀ ਹਰਪ੍ਰੀਤ ਤੋਂ ਡਰਦੀ ਆਂ ਨਾਲੇ ਤਾਈ ਤੋਂ? ਐਵੇਂ ਨਾ ਤੂੰ ਘਬਰਾਇਆ ਕਰ ਮਾੜੀ ਜੀ ਗੱਲ ਪਿੱਛੇ।
ਨਹੀਂ, ਮੈਨੂੰ ਤਾਂ ਡਰ ਲੱਗਦਾ। ਮੈਂ ਕਿਹਾ ਤੇਰੀ ਤਾਈ ਨਾ ਕਦੋਂ ਆਪਾਂ ਨਮਾਰੀ ਲਾਹੀ ਫੀਟਰ ਤੇ ਖੜੀ ਕੋਠੇ ਤੇ ਤੇ ਆਏਂ ਖੜੀ ਝਾਕੀ ਜਾਵੇ ਤੇ ਜਮਾ ਪੀਣ ਕਲਾ ਛੱਡੀ ਸੀ ਉਹਨੇ ਤਾਂ।
ਤਾਈ ਤਾਂ ਜਿੱਦੇ ਚੜ ਗਈ ਨਾ ਮੇਰੇ ਡਿੱਕੇ, ਤਾਈ ਨੂੰ ਤਾਂ ਦੱਸੂ ਸਮਾਰ ਕੇ ਵੀ ਕਿਵੇਂ ਬਿੜਕਾ ਰੱਖਦੇ ਹੁੰਦੇ ਆ।
ਮੈਨੂੰ ਤਾਂ ਐਂ ਲੱਗਦਾ ਸੀ, ਮੈਂ ਤਾਂ ਆਉਂਦੀ ਸੀ ਉਧਰੋਂ ਤੇ ਮੈਨੂੰ ਤਾਂ ਮਾੜੇ ਜੀ ਨਾ ਉਹਨਾਂ ਦੇ ਗੇਟ ਵੜਦੀ ਦਿੱਸੀ ਹੈ। ਮੈਨੂੰ ਐਂ ਲੱਗਦਾ ਤੇਰੀ ਤਾਈ ਕੀ ਗਈ ਹੈਗੀ ਉਹ ਹਰਪ੍ਰੀਤ।
ਕੋਈ ਨਹੀਂ ਬੇਬੇ, ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਮੰਨ। ਜਿੰਨਾ ਚਿਰ ਆਪਣਾ ਦੋਨਾਂ ਦਾ ਇੱਕ ਆ ਨਾ, ਹਰਪ੍ਰੀਤ ਤਾਂ ਕੀ, ਭਾਵੇਂ ਹਰਪ੍ਰੀਤ ਦੀ ਮਾਂ ਆ ਜੇ, ਆਪਾਂ ਤਾਂ ਉਹਨੂੰ ਵੀ ਨਹੀਂ ਦਵਾਲ। ਐਵੇਂ ਨਾ ਡਰਿਆ ਕਰ ਤੂੰ, ਬਹਿ ਜਾ, ਮੈਂ ਚਾਹ ਕਰਕੇ ਲਿਆਉਣੀ ਆ ਤੇਰੇ ਵਾਸਤੇ।
ਇਹ ਤਾਂ ਕਹਿੰਦੀ ਆ ਕਿ ਡਰਿਆ ਨਾ ਕਰ, ਇਹਨੇ ਤਾਂ ਕਹਿਤਾ ਜਰਕਦੇ ਨੇ ਕਿ ਹਰਪ੍ਰੀਤ ਕੀ ਕਰ ਦੂਗੀ। ਕਰੂ ਕਿਉਂ ਨਹੀਂ ਸੌਰਗੇ, ਤੇਰੀ ਬਰੋਬਰ ਦੀ ਸਰੀਕਣੀ ਆਏਗੀ। ਉਹ ਕੀ ਦੱਸ ਕੋਈ ਆਏ ਐ ਵੀ ਕੋਈ ਲੱਲੂ ਪੱਲੂ ਗੱਲ ਐ, ਆਏ ਨਹੀਂ ਪਤਾ ਅਗਲੀ ਕਹਦੇ ਸਵੇਰ ਨੂੰ ਵੀ ਬਾਟੀਆਂ ਅੱਡ ਕਰ ਦੇ। ਇਹ ਤਾਂ ਜਮੀ ਨਹੀਂ ਕਲੇਸ਼ ਤੋਂ ਡਰਦੀ, ਹਜੇ ਸੌਂ ਮੈਨੂੰ ਡਰ ਲੱਗਦਾ ਹੈਗਾ।
ਲੈ ਤਾਈ ਨੇ ਤਾਂ ਸਾਰਾ ਦੱਸਤਾ ਮੈਨੂੰ। ਤਾਈ ਕਹਿੰਦੀ ਨਾ ਤੇਰੇ ਤਾਏ ਵਰਗੇ ਨਮਾਰੀ ਲਹਾ ਕੇ ਆਏ ਆ, ਛੱਡ ਕੇ ਗਏ ਕਹਿੰਦੀ ਉਹਦੇ ਪੇਕੇ। ਜੇ ਪੇਕੇ ਛੱਡ ਕੇ ਆਏ ਹੁੰਦੇ, ਕੋਈ ਕੋਲੇ ਨਾ ਹੁੰਦਾ ਨਮਾਰੀ ਦੇ, ਕੋਈ ਭਰਾ ਇਹਦਾ ਨਾਲ ਨਾ ਆਇਆ ਹੁੰਦਾ। ਆਈ ਤਾਂ ਫਿੱਟ ਰੇੜੇ ਤੇ ਨਮਾਰੀ, ਉਹ ਤਾਂ ਸਾਰੇ ਪਿੰਡ 'ਚ ਵੀ ਪਤਾ ਲੱਗ ਗਿਆ ਉਹ। ਕਰਦੀ ਆ ਜਾ ਕੇ। ਬੁੜੀ ਕਿੱਧਰ ਗਈ ਅੱਜ? ਬੇਬੀ ਨਹੀਂ ਦੀਂਦੀ। ਵਾਹ ਉਹ ਮੈਂ ਮਰ ਜਾਣੀ, ਮੈਂ ਸਾਰੇ ਕਿਤੇ ਭਾਲ ਲਈ ਬੇਬੇ, ਇੱਧਰ ਮੈਸਾਂ ਕੰਨੀ ਦੇਖ ਕੇ ਆਈ ਤੇ ਤੂੰ ਨਮਾਰੀ ਕੋਲੇ ਬੈਠੀ ਐ। ਕਰ ਪੌੜੀ ਚੱਕ ਲਿਆ, ਪੌੜੀ ਲਾ ਕੇ ਨਾ ਇੱਕ ਲਿਆ ਬਿਸਤਰਾ ਵਿਛਾ ਕੇ ਨਮਾਰੀ ਦੇ ਉੱਤੇ ਪੈ ਜਾ।
ਅੱਛਾ, ਤੈਨੂੰ ਤਾਂ ਆਇਆ ਵੀ ਬੁੜੀ ਆਪੇ ਡਿੱਗ ਪਊਗੀ ਥੱਲੇ।
ਹਾਂ ਲੈ ਮੈਂ ਬੈਠੀ ਨਾ ਨਮਾਰੀ ਕੋਲੇ ਲੱਗੀ ਨਾ।
ਹਾਂ ਦੇਖ ਲੈ ਨਾ ਫਿਰ ਦੇਖਣਾ ਹੀ ਆ ਭਾਈ ਚਾਅ ਮੈਨੂੰ ਨਵੀਂ ਨਵੀਂ ਚੀਜ਼ ਦਾ ਆਪਾਂ ਨੂੰ ਕਿੰਨਾ ਚਾਅ ਹੁੰਦਾ, ਮੈਨੂੰ ਤਾਂ ਬਾਹਲਾ ਹੀ ਚਾਅ ਹੋਇਆ ਪਿਆ ਹੁਣ ਇਹਦਾ। ਹਾਂ, ਹੋ ਪੇਕੇ ਛੱਡ ਕੇ ਗਏ ਨੇ ਭਾਈ ਉਹਦੇ।
ਅੱਛਾ, ਰਾਜਵੀਰ ਦੇ ਪੇਕੇ ਛੱਡ ਕੇ ਗਏ ਐ। ਹਾਂ, ਉਹਦੇ ਪੇਕਿਆਂ ਦੀ ਚੀਜ਼ ਆ।
ਉਹ ਤੁਸੀਂ ਤਾਂ ਬਾਗੇ ਦੇਖ ਗਰਾਂ ਤੇ ਮਗਰੋਂ ਚੱਲ ਭਾਈ ਉਹਦੀ ਟੁੱਟ ਪੈ ਸਲਾਹ ਬਣ ਗਈ ਇਹਦੇ ਭਰਾ ਦੀ, ਤੇ ਉਹਦੀ ਇਹਨੂੰ ਫੋਨ ਕਰਤਾ ਤੇ ਇਹ ਕਹਿੰਦਾ ਭਾਈ ਮੈਂ ਨਵਾਰੀ ਛੱਡ ਕੇ ਜਾਨਾਗਾ।
ਤੂੰ ਮੇਰੇ ਕੋਲੇ ਨਾ ਚਾਲਾਂ ਜੀਆਂ ਨਾ ਖੇਡ, ਮੈਂ ਤਾਈ ਕੋਲੋਂ ਆਈ ਆਂ, ਤਾਈ ਨੇ ਮੈਨੂੰ ਸਾਰਾ ਦੱਸਤਾ। ਅੱਲਾ ਕੇ ਤਾਂ ਤਾਏ ਵਰਗੇ ਗਏ ਨਾ, ਤੇ ਇਹਦਾ ਭਰਾ ਲੈ ਕੇ ਆਇਆ ਸੀ, ਭਰਾ ਲਾ ਕੇ ਨਾ ਗਿਆ।
ਫਿਰ ਭਾਈ ਤਾਏ ਵਰਗਾ ਨਹੀਂ ਲਹਾਉਣੀ ਸੀ, ਕਦੇ ਗੋਲ ਮਾਰ ਲਿਆ ਉਹਨਾਂ ਫੀਟਰ ਵਾਲੇ ਭਾਈ ਨੇ ਕਿ ਭਾਈ ਨਵਾਰੀ ਲਹਾ, ਤੇ ਫਿਰ ਹੁਣ ਹੋਰ ਕੀ ਵਿਚਾਰਾ ਕੱਲਾ ਲਾ ਜੇ।
ਤੇ ਫਿਰ ਨਹੀਂ, ਤਾਇਆ ਵੀ ਘਰੀ ਸੀ। ਤਾਇਆ ਕਹਿੰਦਾ ਪੁੱਤ ਅਸੀਂ ਤਾਂ ਚਾਹ ਪੀ ਕੇ ਮੁੜਿਆ ਏ, ਉਹਦਾ ਭਰਾ ਤਾਂ ਹੈ ਨਹੀਂ ਸੀਗਾ।
ਭਰਾ ਤਾਂ ਉਦੋਂ ਪਹਿਲਾਂ ਆ ਗਿਆ ਸੀ ਮੋਟਰਸਾਈਕਲ ਤੇ, ਤੇ ਨਾਲ ਤਾਂ ਇਹਨੂੰ ਸਾਨੂੰ ਪਰਚੀ ਫੜਾ ਗਿਆ ਇਹਦੀ ਨਮਾਰੀ ਦੀ, ਤੇ ਨਾਲੇ ਦੇਖੋ ਉਹਦੀ ਸਾਨੂੰ ਦੱਸ ਗਿਆ ਸਾਰਾ ਕੁਛ। ਉਹਦਾ ਵਿਚਾਰਾ ਕਾਹਲ ਸੀ, ਉਹਦੀ ਵਗ ਗਿਆ ਤੇ ਮਗਰੋਂ ਫੀਟਰ ਵਾਲਾ ਨਵਾਰੀ ਲਾ ਕੇ ਗਿਆਗਾ।
ਅੱਛਾ, ਨਾ ਫਿਰ ਇਹਦੇ ਭਰਾ ਨੂੰ ਸਾਡੇ ਮਗਰੋਂ ਹੀ ਮਿੰਟਾਂ 'ਚ ਸੁਪਨਾ ਆ ਗਿਆ ਵੀ ਉਹ ਤਾਂ ਕੁੜੀ ਕੋਲੇ ਗਏ ਹੋਏ ਨਾ, ਮਿੰਟ 'ਚ ਨਮਾਰੀ ਛੱਡ ਆਈਏ। ਤੇ ਫਿਰ ਲੋਹੜੀ ਤੇ ਛੱਡ ਜਾਂਦੇ। ਲੋਹੜੀ ਵੇਲੇ ਤਾਂ ਸਾਰੀਆਂ ਪੁੱਛ ਪੁੱਛ ਗਈਆਂ, ਮਸੀਂ ਮਨਾਈ ਸੀ ਪਹਿਲੀ ਲੋਹੜੀ, ਸਾਰੀਆਂ ਪੁੱਛਦੀਆਂ ਸੀ ਕੁੜੇ ਤੁਹਾਡੀ ਨਵੀਂ ਬਹੂ ਦਾ ਸਮਾਨ, ਤੂੰ ਕਹਿੰਦੀ ਛੱਡ ਕੇ ਜਾਣਗੇ, ਅੱਜ ਹੀ ਆਉਣਗੇ ਜਾਂ ਕੱਲ ਨੂੰ ਆ ਜਾਣਗੇ। ਤੇ ਲੋਹੜੀ ਲੱਗੀ ਤਾਂ ਕਿੰਨੇ ਦਿਨ ਹੋ ਗਏ ਫਿਰ?
ਲੋਹੜੀ ਵੇਲੇ ਕਦੇ ਵਿਚਾਰੇ ਨੂੰ ਉਹਦੇ ਭਰਾ ਨੂੰ ਛੁੱਟੀ ਨਹੀਂ ਸੀ ਮਿਲੀ ਵਿਚਾਰੇ ਨੂੰ, ਪਰਦੇਸਾਂ 'ਚ ਉਹ ਗੱਲ ਵਾਂਗੂ ਨੌਕਰੀ ਕਰਦਾਗਾ। ਹੁਣ ਆਇਆ ਦੋ ਦਿਨਾਂ ਦਾ, ਹੁਣ ਛੱਡ ਗਿਆ ਨਮਾਰੀ।
ਅੱਛਾ,
ਹੋਰ ਫੌਜੀਆਂ ਦੀ ਕੀ ਹੁਣ ਆਏ ਹੁੰਦਾਗਾ ਵੀ ਖੇਤ ਗਏ ਨੇ ਉਹਦੀ ਆ ਜਾਣਗੇ।
ਮੈਂ ਤੈਨੂੰ ਦੱਸਾਂ, ਇੰਨੇ ਪੜਦੇ ਜੇ ਨਾ ਜਿੰਨੇ ਰੱਖਦੀ ਇੰਨੇ ਮੇਰੇ ਕੋਲੇ ਰੱਖਣਾ। ਨਮਾਰੀ ਦਾ ਮੈਨੂੰ ਪਤਾ ਲੱਗ ਗਿਆ, ਨਮਾਰੀ ਘਰੋਂ ਆਈ ਹੈ, ਘਰੋਂ ਪੈਸੇ ਲੱਗੇ ਨਮਾਰੀ ਤੇ, ਸੁਖਦੀਪ ਲਿਆਇਆ ਨਮਾਰੀ।
ਨਹੀਂ ਲੈ ਸੁਖਦੀਪ ਕੋਲੇ ਵਿਚਾਰੇ ਕੋਲੇ ਕੀ ਹੈ ਨਮਾਰੀ ਲਿਆਉਣ ਨੂੰ?
ਹਾਂ, ਕਿਆ ਕੀ ਕਿਉਂ ਨਹੀਂ, ਕਬੀਲਦਾਰੀ ਤੇਰੇ ਕੋਲੇ।
ਲੈ ਦੇਖ ਲਾ ਕਵੀ। ਫਿਰ ਜੇ ਮੇਰੇ ਕੋਲੇ ਕਬੀਲਦਾਰੀ ਹੈ, ਫਿਰ ਮੈਂ ਕੀ ਹੁਣ ਉਹਨੂੰ ਪੈਸੇ ਫੜਾਤੀ ਪੰਡ ਇਕੱਠੀ ਕਰਕੇ ਵੀ ਤੂੰ ਨਮਾਰੀ ਲਿਆ।
ਪੰਡ ਇਕੱਠੀ ਕਰਕੇ ਫੜਾਤੀ ਨਾ।
ਮੈਂ ਕੁਛ ਨਹੀਂ ਲਿਆ।
ਮੇਰੇ ਵੇਲੇ ਤਾਂ ਤੂੰ ਬੜਾ ਐ ਚੜ ਚੜ ਕੇ ਬੋਲਦੀ ਸੀ, ਤੇਰੇ ਪੇਕਿਆਂ ਨੇ ਆ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਹੁਣ ਪੇਕਿਆਂ ਦੇ ਪਰਦੇ ਰੱਖਦੀ ਆਂ, ਮੈਨੂੰ ਸਾਰਾ ਪਤਾ ਹੈ, ਤੂੰ ਰੱਖਦੀ ਐ ਪਰਦੇ ਉਹਦੇ, ਨਮਾਰੀ ਤੂੰ ਲਿਆ ਕੇ ਦਿੱਤੀ ਐ। ਦੇਖ, ਗੱਲ ਦਾ ਮੈਨੂੰ ਪੂਰੀ ਦਾ ਨਾ ਪਤਾ ਲੱਗ ਜਾਂਦੇ, ਖੋਜ ਤਾਂ ਮੈਂ ਕੱਢ ਕੇ ਛੱਡੂ ਵੀ ਇਹ ਨਮਾਰੀ ਆਈ ਕਿੱਥੋਂ ਐ।
ਕੱਢ ਲਾ ਭਾਈ ਖੋਜ ਕੱਢ ਲੇਗੀ ਤਾਂ ਭਾਈ ਕੱਢ ਲਾ, ਨਮਾਰੀ ਤਾਂ ਉਹਦਾ ਭਰਾ ਹੀ ਛੱਡ ਕੇ ਗਿਆ।
ਹਾਂ ਹਾਂ ਹਾਂ,
ਜੇ ਤੇਰੇ ਦਿਮਾਗ 'ਚ ਕੋਈ ਉਹੀ ਭਾਈ ਪੁੱਠਾ ਜਚਿਆ ਪਿਆ ਤਾਂ ਭਾਈ ਜਚਾਈ ਚੱਲ।
ਜਚੇ ਹੀ ਹੈ ਮੇਰੇ ਤਾਂ ਪੁੱਠੀ ਜਚੂ, ਜਮਾਂ ਸਿੱਧਾ ਜੱਚ ਜਾਂਦਾ। ਅਸੀਂ ਘਰੇ ਹੁੰਦੇ, ਉਹਦਾ ਭਰਾ ਲੈ ਕੇ ਆਉਂਦਾ, ਸਾਨੂੰ ਵੀ ਪਤਾ ਲੱਗਦਾ ਵੀ ਹਾਂ ਰਾਜਵੀਰ ਦਾ ਭਰਾ ਛੱਡ ਕੇ ਗਏ। ਮਗਰੋਂ ਤਾਂ ਫਿਰ ਚੋਰੀ ਦੀ ਹੁੰਦੀ ਹੈ ਚੀਜ਼।
ਚੰਗਾ, ਕਿਤੇ ਕੋਈ ਹੋਰ ਚੀਜ਼ ਛੱਡ ਕੇ ਗਿਆ ਨਾ ਭਰਾ ਉਹਦਾ, ਤੁਹਾਡੇ ਹੁੰਦੀ ਛੱਡ ਕੇ ਜਾਊਗਾ, ਤੂੰ ਦੇਖ ਲਈ, ਫੇਰ ਤਾਂ ਤੈਨੂੰ ਯਕੀਨ ਆ ਜਾਊਗਾ।
ਨਾ ਹੁਣ ਹੋਰ ਕੀ ਛੱਡ ਕੇ ਜਾਊ ਉਹਦਾ ਭਰਾ? ਹੋਰ ਕੀ ਉਹਨੂੰ ਕਹਾਂ ਪੇਟੀ ਦੇ ਕੇ ਜਾਊਗਾ ਜਾਂ ਪੇਟੀ ਸਮਾਨ ਦੀ ਭਰ ਕੇ ਦੇ ਕੇ ਜਾਊਗਾ?
ਛੱਡ ਕੇ ਬੈੱਡ ਕਹਿ ਕੇ ਗਿਆ, ਕਹਿੰਦਾ ਮੈਂ ਕਿੱਧਰ ਫੇਰ ਛੁੱਟੀ ਆਇਆ ਭਾਈ ਤੈਨੂੰ ਬੈੱਡ ਦਵਾ ਕੇ ਜਾਊਂ, ਕਹਿੰਦਾ ਬੈੱਡ ਬਾਹਲੇ ਸੋਹਣੇ।
ਅੱਛਾ, ਹੁਣ ਬੈੱਡਾਂ ਦੀ ਵੀ ਰਾਏ ਬਣਾ ਲਈ ਸੱਸ ਨੂੰਹਾਂ ਨੇ, ਬੈੱਡ ਵੀ ਲਿਆਉਂਗੀਆਂ ਚੱਕ ਕੇ।
ਅਸੀਂ ਕਿਉਂ ਲਿਆਵਾਂਗੇ ਚੱਕ ਕੇ, ਦੇਖ ਲੈ ਤੂੰ ਤਾਂ ਭਾਈ ਨਾ ਮੈਨੂੰ ਜਮਾ ਪੈਰੋਂ ਕੱਢਦੀ ਆ, ਪੈਰੋਂ ਕੱਢਦੀ ਆ ਮੈਨੂੰ ਤੂੰ।
ਆ ਜਿਵੇਂ ਨਮਾਰੀ, ਜਿਵੇਂ ਨਮਾਰੀ ਲਿਆਂਦੀ ਆ ਚੱਕ ਕੇ, ਐਵੇਂ ਜਿਕਰ ਬੈੱਡ ਆ ਜਾਣਗੇ। ਐਂ ਕਰੀ, ਹੁਣ ਕੋਈ ਗੱਲ ਬਣਾ ਲਈ, ਐਂ ਕਰ ਲਈ ਵੀ ਉਹਦੇ ਭਰਾ ਨੇ ਭਾਈ ਹੁਣ ਬੈੱਡ ਸੰਧਾਰੇ 'ਚ ਦਿੱਤੇ ਐ, ਉਦੋਂ ਲਿਆਇਓ ਤੁਸੀਂ ਹਰ ਜੇਠ 'ਚ।
ਇਹ ਕੀ ਪਤਾ ਭਾਈ ਇਹਦਾ ਭਰਾ ਪੈਸੇ ਇਹਨੂੰ ਗੂਗਲ ਪੇ ਕਰ ਦੇ, ਇਹਦੇ ਉਹ ਖਾਤੇ 'ਚ ਪਾ ਦੇ, ਕਢਾ ਕੇ ਆਪਦੇ ਬੈੱਡ ਲੈ ਆਉਣਗੇ।
ਹਾਂ ਨਾ ਖਾਤੇ ਦਾ ਕੀ ਸੁਪਨਾ ਆਉਂਦਾ ਕਿਸੇ ਨੂੰ ਵੀ ਖਾਤੇ 'ਚ ਪੈਸੇ ਕਿਹਨੇ ਪਾਏ ਆ, ਖਾਤੇ 'ਚ ਕੀ ਲਿਖਿਆ ਜੀ ਉਹਦੇ ਭਰਾ ਦਾ ਨਾਂ ਉੱਤੇ?
ਨਾ ਲਿਖਿਆ ਆਊਗਾ, ਪਤਾ ਤਾਂ ਲੱਗੂਗਾ ਵੀ ਪੈਸੇ ਆਈ ਕਿੱਥੋਂ ਨੇ, ਵੀ ਇਹਦੇ ਭਰਾ ਨੇ ਪਾਏ ਨੇ, ਆਏ ਤਾਂ ਆਪਾਂ ਨੂੰ ਹੁਣ ਪਤਾ ਲੱਗ ਹੀ ਜਾਊ।
ਹਾਂ, ਪਤਾ ਹੀ ਹੈ ਮੈਨੂੰ, ਜੇ ਦੇਣਾ ਹੁੰਦਾ ਨਾ ਇਹਦੇ ਪੇਕਿਆਂ ਨੇ ਸਮਾਨ, ਜਿੱਦੇ ਖਾਲਣ ਪੀਲਣ ਆਈ ਸੀ ਉਦੋਂ ਹੀ ਦੇ ਦਿੰਦੇ, ਉਹਦੇ ਤਾਂ ਕੁਝ ਦਿੱਤਾ ਨਹੀਂ। ਹੁਣ ਤੂੰ ਐਵੇਂ ਫਿਰਦੀ ਐ ਪੋਚੇ ਮਾਰਦੀ।
ਭਾਈ ਮੌਕੇ ਮੌਕੇ ਦੀਆਂ ਗੱਲਾਂ ਹੁੰਦੀਆਂ ਨੇ। ਨੀ ਗੱਡੀ 'ਚ ਉਤਰਨ ਸਾਰ ਕੇ ਰਾਤ ਦੀ ਤਾਈ ਕੋਲੇ ਭੱਜੀ ਐ ਜਰਕਦੇ ਨੇ, ਉਹ ਤਾਈ ਇਹਦੀ ਉਦੋਂ ਰੋਡੀ ਲੱਗੀ ਐ, ਜਰਕਦੇ ਨੇ ਪਾਈ ਪਾਈ ਗੱਲ ਨਾ ਸਾਰੀ ਇਹਦੇ ਕੋਲੇ ਦੱਸਦੀ ਐ ਕਿ ਤੇਰਾ ਤਾਇਆ ਨਮਾਰੀ ਲਹਾ ਕੇ ਆਇਆ। ਵੀ ਤਾਈ ਲਹਾ ਕੇ ਜਾਵੇ ਨਮਾਰੀ, ਹੋਰ ਕੌਣ ਲਹਾ ਕੇ ਜਾਵੇ? ਤਾਈ ਨੂੰ ਤਾਂ ਐ ਵੀ ਕਿਹੜਾ ਇਹ ਲੜਨ ਤੇ ਮੈਂ ਦੇਖਾਂ, ਚੱਲ ਫਿਰ ਮੈਂ ਦਵਾ ਲਈ, ਫਿਰ ਕਿੰਨੀ ਗੱਲ ਐ, ਮੈਂ ਹੀ ਕਿਸ਼ਤਾਂ ਭਰੂੰਗੀ ਤੇ ਮੈਂ ਹੀ ਦਵਾ ਕੇ ਲਿਆਈ ਆਂ। ਤਾਈ ਦਾ ਕੀ ਢਿੱਡ ਦੁਖਦਾ ਹੈਗਾ।
ਬੂ ਮੈਂ ਮਰ ਜਾਂ, ਕਿੰਨਾ ਸਮਾਨ ਪਿਆ ਦੇਖ ਲਾ ਗੱਡੀ ਦੇ ਵਿੱਚ, ਕਿਵੇਂ ਖਾ ਪੀ ਕੇ ਚੀਜ਼ਾਂ ਵਿੱਚ ਹੀ ਸਿੱਟੀਆਂ ਨੇ, ਜਿਵੇਂ ਕੋਈ ਬਾਹਲੀ ਵੱਡੀ ਮਹਾਰਾਣੀ ਹੁੰਦੀ ਹੈਗੀ। ਬੇਬੇ ਦੀ ਤਾਂ ਪਿਲਸਣੀ ਥੋੜੀ ਐ, ਜੇ ਪੈਸੇ ਵੱਧ ਹੁੰਦੇ ਨਾ ਮੈਂ ਤਾਂ ਆਪੇ ਕੱਢ ਗੱਡੀ ਮੰਗਾਉਣੀ ਸੀਗੀ। ਦੇਖ ਲੈ ਲੈ, ਇਹਨਾਂ ਦੀ ਤਾਂ ਵੱਖਰੀ ਟੌਰ ਹੈ ਗੱਡੀ ਨਾਲ, ਤਾਂ ਹੀ ਤਾਂ ਗੱਲਾਂ ਆਉਂਦੀਆਂ ਨੇ।
ਰਾਜਵੀਰ, ਤੈਨੂੰ ਵਧਾਈਆਂ ਅਲਮਾਰੀ ਦੀਆਂ।
ਸਵਾ ਵਧਾਈਆਂ ਬਾਈ ਸੋਨੂੰ ਵੀ।
ਉਹ ਅਸੀਂ ਤਾਂ ਕਿਹੜਾ ਸਮਾਨ ਲਿਆਏ ਆ, ਸਮਾਨ ਤਾਂ ਜੇ ਤੁਸੀਂ ਲਿਆਏ ਹੋ। ਉਹ ਚੱਲ ਊਂ ਤਾਂ।
ਅਸੀਂ ਲਿਆਏ ਆ? ਅਸੀਂ ਨਹੀਂ ਲਿਆਏ, ਇਹ ਤਾਂ ਨਾ ਮੇਰਾ ਭਰਾ ਛੱਡ ਕੇ ਗਿਆ ਨਵਾਰੀ।
ਅੱਛਾ, ਤੇਰਾ ਭਰਾ ਛੱਡ ਗਿਆ।
ਹਾਂ, ਵਿਚਾਰਾ ਉਹੀ ਛੱਡ ਕੇ ਗਿਆਗਾ, ਮੇਰੇ ਕੋਲ ਤਾਂ ਤੈਨੂੰ ਪਤਾ ਕਿਹੜੇ ਪੈਸੇ ਨੇ।
ਉਹ ਤਾਂ ਤੇਰੇ ਕੋਲੇ ਤਾਂ ਹੁਣ ਪਤਾ ਹੀ ਹੈ ਵੀ ਕਿਹੜੇ ਪੈਸੇ ਨੇ, ਪੈਸੇ ਤੇਰੇ ਭਰਾ ਕੋਲੇ ਵੀ ਨਹੀਂ ਹੈਗੇ।
ਹਾਂ, ਕਿਉਂ ਮੇਰੇ ਭਰਾ ਕੋਲ ਕਿਉਂ ਨਹੀਂ ਹੈਗੇ? ਨਵਾਰੀ ਮੇਰੇ ਭਰਾ ਨਹੀਂ ਲਿਆ ਕੇ ਦਿੱਤੀ ਆ।
ਉਹ ਇਹ ਝੂਠ ਨਾ ਕਿਤੇ ਹੋਰ ਚੱਲਦੇ ਨੇ ਤੇਰੇ, ਮੇਰੇ ਕੋਲੇ ਨਹੀਂ ਚੱਲਦੇ।
ਆਹੋ ਮੈਨੂੰ ਪਤਾ ਵੀ ਬੇਬੇ ਨੇ ਤੈਨੂੰ ਦੱਸਤਾ।
ਬੇਬੇ ਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ।
ਦੇਖ ਬਾਈ ਬਣ ਕੇ ਮੇਰੀ ਗੱਲ ਸੁਣ, ਬੇਬੇ ਨੇ ਤੈਨੂੰ ਦੱਸ ਤਾਂ ਦਿੱਤਾ ਤੇ ਹੁਣ ਨਾ ਮਾੜਾ ਜਿਹਾ ਪਰਦਾ ਹੀ ਰੱਖੀ, ਹਾਜ਼ਮਾ ਰੱਖੀਦਾ ਹੁੰਦਾ, ਨਾਲੇ ਬੰਦੇ ਨਾਲ ਤਾਂ ਹਾਜ਼ਮਾ ਵਧੀਆ ਹੁੰਦਾ ਬੁੜੀਆਂ ਨਾਲੋਂ।
ਉਹ ਰਾਜਵੀਰ, ਕਿੰਨਾ ਕੁ ਚਿਰ ਮੈਂ ਪਰਦੇ ਰੱਖੂੰਗਾ? ਅੱਜ ਤੂੰ ਅਲਮਾਰੀ ਮੰਗਾਈ ਐ, ਕੱਲ ਨੂੰ ਤੂੰ ਕੁਝ ਹੋਰ ਮੰਗਾਏਂਗੀ। ਉਹ ਮੇਰੀ ਮਾਂ ਦੀ ਪੈਨਸ਼ਨ ਆਉਂਦੀ ਜਿਹੜੇ, ਮੇਰਾ ਵੀ ਹੱਕ ਹੈ ਉਹ ਤੇ, ਸਾਡਾ ਵੀ ਅੱਧ ਹੈ, ਇਹਦਾ ਮਤਲਬ ਅਲਮਾਰੀ ਸਾਡੀ ਅੱਧੀ ਹੈ।
ਨਾ ਹਜੇ ਤੁਸੀਂ ਭੁੱਖੇ ਰਹਿ ਗਏ ਨਮਾਰੀਆਂ ਨੂੰ, ਤੁਹਾਡੇ ਕੋਲੇ ਤਾਂ ਸਭ ਕੁਝ ਆ ਨਾ, ਮੇਰੇ ਕੋਲੇ ਕੁਝ ਹੈ ਹੀ ਨਹੀਂ, ਤਾਂ ਹੀ ਬੇਬੇ ਨੇ ਮੈਨੂੰ ਨਮਾਰੀ ਲਿਆਤੀ। ਜੇ ਹਰਪ੍ਰੀਤ ਦੇ ਬਰੋਬਰ ਸਮਾਨ ਹੁੰਦਾ, ਮੈਨੂੰ ਕੀ ਲੋੜ ਸੀ ਉਹਦੇ ਪਿਲਸਣਾ ਦੀ ਨਮਾਰੀ ਲੈਣ ਦੀ?
ਉਹ ਰਾਜਵੀਰ, ਇਹਦਾ ਤੂੰ ਆਦੇ ਪੇਕਿਆਂ ਨੂੰ ਮਿਹਣੇ ਮਾਰ। ਉਹ ਜਿਹੜਾ ਸਮਾਨ ਦਿੱਤਾ ਹੈ ਹਰਪ੍ਰੀਤ ਦੇ ਪੇਕਿਆਂ ਨੇ ਦਿੱਤਾ ਹੈ, ਗੱਡੀ ਦਿੱਤੀ ਹੈ, ਅਲਮਾਰੀਆਂ ਦਿੱਤੀ ਹੈ, ਸਾਰਾ ਕੁਝ ਦਿੱਤਾ ਹੈ।
ਲੈ ਕਿਉਂ ਮਾਰਾਂ ਭਾਈ ਮੇਰੇ ਪੇਕਿਆਂ ਨੂੰ ਮਿਹਣੇ? ਤੂੰ ਬਾਹਲਾ ਸਿਆਣਾਗਾ। ਜੇ ਹੁਣ ਮੇਰੇ ਪੇਕਿਆਂ ਕੋਲੇ ਕੁਝ ਹੋਵੇ, ਧੀਆਂ ਤੋਂ ਕੌਣ ਲੁਕੋ ਕੇ ਰੱਖਦਾ ਹੁੰਦਾ? ਜੇ ਹੁੰਦਾ ਸਮਾਨ ਸੱਲਾ ਤਾਂ ਵਿਚਾਰੇ ਆਪ ਹੀ ਲੈ ਕੇ ਦੇ ਦਿੰਦੇ ਉਹ।
ਉਹ ਫਿਰ ਆ ਫੋਕੇ ਪਰਦੇ ਕਿਉਂ ਬਣਾਉਣੀ ਹੋ? ਜੇ ਨਹੀਂ ਹੈ, ਅਸੀਂ ਕਿਹੜਾ ਫਿਰ ਮੰਗਦੇ ਆ? ਨਹੀਂ ਸੀਗਾ ਤਾਂ ਠੀਕ ਹੈ, ਨਹੀਂ ਸੀਗਾ। ਉਹ ਆਹ ਗੱਲਾਂ ਹੁਣ ਤੁਸੀਂ ਚੰਗੀਆਂ ਨਹੀਂ ਕੀਤੀਆਂ।
ਨਾ ਫੋਕੇ ਪਰਦੇ ਕਿਹੜਾ ਤੁਸੀਂ ਬਣਾਉਣ ਦਿੰਦੇ ਹੋ? ਤੁਸੀਂ ਤਾਂ ਦੋਨੇ ਜੀ ਜੜਾਂ 'ਚ ਬਹਿ ਗਏ। ਨਾ ਫੇਰ ਕੀ ਹੋ ਗਿਆ ਜੇ ਮੇਰੀ ਚੀਜ਼ ਬਣਦੀ ਆ? ਚਾਰ ਦਿਨਾਂ ਨੂੰ ਅੱਡ ਹੋ ਜਾਂਗੇ, ਜਵਾਕ ਜੱਲੇ ਹੁਸ਼ਿਆਰ ਹੋ ਜਾਣਗੇ, ਫੇਰ ਇਹੋ ਜਿਹੀਆਂ ਚੀਜ਼ਾਂ ਕਿੱਥੇ ਬਣਦੀਆਂ ਹੁੰਦੀਆਂ?
ਉਹ ਰਾਜਵੀਰ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਕੱਲ ਨੂੰ ਤੂੰ ਇਹ ਆਖੇਂਗੀ ਵੀ ਮੇਰੇ ਤਾਂ ਕੰਨਾਂ 'ਚ ਛੋਟੇ ਛੋਟੇ ਕਾਂਟੇ ਐ, ਮੈਨੂੰ ਸੋਨਾ ਵੀ ਬਣਾ ਕੇ ਦਿਓ। ਉਹ ਸਾਡਾ ਤਾਂ ਤੂੰ ਅੱਧ ਖਰਾਬ ਕਰ ਦੇਂਗੀ, ਅੱਧ ਸਾਡਾ ਹੈ, ਕੀ ਕੀ ਬਣਾ ਕੇ ਦੇਵਾਂਗੇ ਅਸੀਂ ਤੈਨੂੰ?
ਲੈ ਫੇਰ ਹੁਣ ਸਾਰੇ ਘਰ ਚ ਅੱਧ ਵੀ ਮੇਰਾ ਗਾ, ਮੈਂ ਤਾਂ ਭਾਈ ਸਾਰਾ ਕੁਝ ਬਣਾਉਂਗੀ, ਕੰਨਾਂ 'ਚ ਪਾਉਣ ਨੂੰ ਵੀ ਬਣਾਉਂਗੀ। ਹਰਪ੍ਰੀਤ ਕੋਲੇ ਕਿਹੜਾ ਹੈ ਨਹੀਂ ਫਿਰ?
ਜੇ ਨਾ ਸਮਾਨ ਬਣਾਉਣਾ ਘਰ ਦਾ ਤਾਂ ਆਪਦਾ ਅੱਡ ਹੋ ਕੇ ਬਣਾ ਲੈ, ਇਕੱਠ 'ਚ ਨਹੀਂ ਸੀ ਬਣਾਉਣ ਦਿੰਦੇ। ਅਸੀਂ ਤਾਂ ਅੱਧੀ ਚੀਜ਼ ਬਣਾਵਾਂਗੇ, ਕੁਛ ਮਰਜ਼ੀ ਬਣਾ ਲੈ, ਅਲਮਾਰੀ ਸਾਡੀ ਅੱਧੀ ਐ।
ਜਿੰਨਾ ਚਿਰ ਮੇਰਾ ਸਮਾਨ ਨਹੀਂ ਬਣਦਾ ਨਾ, ਉਨਾ ਚਿਰ ਮੈਂ ਤਾਂ ਅੱਡ ਹੁੰਦੀ ਨਹੀਂ ਹੈਗੀ। ਤੁਸੀਂ ਲਾ ਲਓ ਜਿਹੜਾ ਜ਼ੋਰ ਲਾਉਣਾ।
ਉਹ ਨਾਲੇ ਤਾਂ ਤੂੰ ਘਰੋਂ ਸਮਾਨ ਬਣਾਉਣੀ ਐ, ਨਾਲੇ ਇਹ ਧੌਂਸ ਜਗਾਉਣੀ ਐ ਸਾਡੇ ਤੇ।
ਨਾ ਫਿਰ ਮੈਂ ਘਰੇ ਕੰਮ ਧੰਦਾ ਨਹੀਂ ਕਰਦੀ? ਮੈਂ ਕਿਹੜਾ ਕੋਈ ਬਾਹਰੋਂ ਆਈ ਹੈਗੀ?
ਕੰਮ ਧੰਦਾ ਤਾਂ ਹਰਪ੍ਰੀਤ ਵੀ ਉਨੀ ਹੀ ਕਰਦੀ ਐ, ਤੂੰ ਕੋਈ ਜ਼ਿਆਦਾ ਤਾਂ ਨਹੀਂ ਕਰਦੀ, ਨਾ ਤਾਂ ਤੂੰ ਨਿਮਰਤਾ ਨਹੀਂ ਕਰਦੀ ਹੈਗੀ।
ਆਹੋ, ਤੂੰ ਤਾਂ ਆਪ ਹਰਪ੍ਰੀਤ ਦੀਆਂ ਬੜਾਈਆਂ ਕਰਦਾ, ਤੇ ਹੁਣ ਨਿਮਰਤਾ ਮੈਂ ਕਾਹਦੀ ਰੱਖ ਲਾਂ ਜਦੋਂ ਅਗਲੀ ਆਪ ਤਾਂ ਲਾ ਕੇ ਨਹੀਂ ਖਾਂਦੀ ਮੇਰੇ ਨਾਲ।
ਉਹ ਝੂਠ ਤਾਂ ਨਾ ਬੋਲ ਏਡੇ ਏਡੇ, ਤੂੰ ਸੱਚੀ ਗੱਲ ਮੈਨੂੰ ਦੱਸ ਦੇ, ਬੇਬੇ ਨੇ ਮੈਨੂੰ ਗੱਲ ਸਾਰੀ ਦੱਸੀ ਐ।
ਨਾ ਫਿਰ ਅਸੀਂ ਤਾਂ ਹੁਣ ਪਰਦਾ ਰੱਖਣਾ ਸੀਗਾ, ਆ ਬੇਬੇ ਤੋਂ ਨਹੀਂ ਰਿਹਾ ਹੈਗਾ, ਆਖੇ ਦੱਸੂਗੀ ਮੈਂ ਮੁੰਡੇ ਨੂੰ ਦੱਸੂਗੀ। ਲੈ ਦੱਸ ਤਾਂ, ਤੂੰ ਤਾਂ ਬਾਹਲੀ ਗਾਹਾਂ ਦੀ ਸ਼ਾਬਾਸ਼ ਦਿੱਤੀ ਐ ਸਾਨੂੰ, ਲਾਹਨਤਾਂ ਤੂੰ ਪਾਉਣਾ, ਲਾਹਨਤਾਂ ਹੀ ਹਰਪ੍ਰੀਤ ਪਾਉਂਦੀ ਐ।
ਆ ਹਰਪ੍ਰੀਤ ਨੂੰ ਜਵਾਬ ਦੇ, ਆ ਆਉਂਦੀ।
ਸ਼ਾਬਾਸ਼ ਏ ਭੈਣੇ ਤੇਰੇ, ਸ਼ਾਬਾਸ਼ ਏ, ਵਧੀਆ ਹੈ, ਵਿਆਹ ਤਾਂ ਵਧੀਆ ਖੇਡੀ। ਮੈਨੂੰ ਭੇਜ ਕੇ ਮੇਰੇ ਗਈ ਮਗਰੋਂ ਮੰਗਾ ਕੇ ਸੱਸ ਤੋਂ ਨਮਾਰੀ ਤੇ ਨਾ ਪੇਕਿਆਂ ਦਾ।
ਲੈ ਤੇਰੇ ਤੋਂ ਹੁਣ ਕਾਹਦਾ ਪਰਦਾ ਹਰਪ੍ਰੀਤ?
ਹਾਂ।
ਬੇਬੇ ਨੇ ਮੱਲੋ ਮੱਲੀ ਧੱਕੇ ਨਾਲ ਨਵਾਰੀ ਲੈਤੀ, ਕਹਿੰਦੀ ਹਰਪ੍ਰੀਤ ਦੀਆਂ ਚੀਜ਼ਾਂ ਨੇ ਇੰਨੀਆਂ, ਤੂੰ ਵੀ ਬਰਾਬਰ ਕੋਈ ਚੀਜ਼ ਬਣਾ ਲਾ।
ਅੱਛਾ ਅੱਛਾ, ਬੇਬੇ ਹੁਣ ਤੈਨੂੰ ਐਂ ਕਹਿੰਦੀ ਐ ਵੀ ਬਰਾਬਰ ਚੀਜ਼ਾਂ ਬਣਾ ਲਾ। ਨਾ ਫਿਰ ਦੇਖ, ਜੇ ਚੀਜ਼ ਬਣਾਉਣੀ ਸੀ ਤੇ ਮੈਨੂੰ ਦੱਸ ਦਿੰਦੀਆਂ, ਮੈਨੂੰ ਕਹਿ ਦਿੰਦੀਆਂ, ਕੋਈ ਹਿਸਾਬ ਦੀ ਉਹੋ ਜਿਹੀ ਦਵਾ ਦੀ, ਐਡੀ ਨਮਾਰੀ ਲਿਆਉਣ ਦੀ ਕੀ ਲੋੜ ਸੀ 20,000 ਰੁਪਇਆ ਗਾਲਣ ਦੀ?
ਉਹ ਤਾਂ ਭਾਈ ਹੁਣ ਬਣਾਉਣੀਆਂ ਹੀ ਪੈਣਗੀਆਂ ਦੇਖ। ਅੱਛਾ ਵੀ ਸਸਤੀ ਦਵਾ ਲਿਆਉਂਦੀ।
ਹਾਂ, ਕੋਈ ਪੰਜ ਚਾਰ ਵਾਲੀ ਲਿਆਉਂਦੇ, ਕੋਈ ਉਹੀ ਗੱਲ ਆ, ਅੱਜ ਕੱਲ ਦੁਨੀਆ ਵੇਚੀ ਜਾਂਦੀ ਐ, ਸ਼ਹਿਰ 'ਚ ਵਾਧੂ ਕੋਠੀਆਂ ਪਾਈ ਜਾਂਦੇ ਐ, ਵਾਧੂ ਪੁਰਾਣਾ ਸਮਾਨ ਮਿਲ ਜਾਂਦਾ ਹੈ, ਉੱਥੋਂ ਤੈਨੂੰ ਸਾਰੇ ਹੀ ਲਿਆਉਂਦੇ।
ਨਾ ਤੂੰ ਤਾਂ ਲਿਆਂਦੀ ਨੀ ਫਿਰ 5-4 ਹਜ਼ਾਰ ਵਾਲੀ, ਤੂੰ ਤਾਂ ਇਦੋਂ ਵੀ ਮਹਿੰਗੀ ਲਈ ਬੈਠੀ ਐ।
ਹਾਂ, ਮੇਰੇ ਤਾਂ ਭੈਣੇ ਪੇਕੇ ਦਿੰਦੇ ਐ, ਮੇਰੇ ਤਾਂ ਪੇਕੇ ਇਹਦੇ ਨਾਲ ਦੀ ਵੀ ਦੇ ਦੇਣਗੇ। ਮੈਂ ਤਾਂ ਹੁਣ ਹੁਣ ਫੋਨ ਕਰ ਦਿਆਂ।
ਇੰਨਾ ਮਾਨ ਨਾ ਕਰ ਪੇਕਿਆਂ ਦਾ, ਇੰਨਾ ਮਾਨ ਨਾ ਕਰ।
ਹਾਂ,
ਫੇਰ ਕੀ ਹੋ ਗਿਆ ਜੇ ਮੇਰੇ ਪੇਕੇ ਗਰੀਬ ਨੇ ਤਾਂ ਕੋਈ ਨੀ, ਬਰਾਬਰ ਸਭ ਕੁਝ ਬਣਾ ਕੇ ਦਿਖਾਊਂ, ਚਾਹੇ ਕਿਵੇਂ ਮਰਜ਼ੀ ਬਣਾਵਾਂ।
ਮਾਨਤਾ ਹੁੰਦੀ ਐ ਪੇਕਿਆਂ ਦਾ।
ਨਾ ਫਿਰ ਜਿਵੇਂ ਮਰਜ਼ੀ ਕਿਵੇਂ ਬਣਾਵੇਂ? ਬਣਾਉਂਦੀ ਤਾਂ ਉਹੀ ਗੱਲ ਤੂੰ ਬੇਬੇ ਦੇ ਸਿਰੋਂ ਐ। ਜੇ ਬੇਬੇ ਦੇ ਸਿਰੋਂ ਹੀ ਬਣਾਉਣਾ ਨਾ, ਸਾਰੇ ਟੱਬਰ ਨੂੰ ਦੱਸ ਕੇ ਬਣਾ। ਆਂਢ ਗੁਆਂਢ 'ਚ ਤਾਂ ਪਤਾ ਲੱਗੇ ਹੀ ਪਿਆ। ਮੈਂ ਤੈਨੂੰ ਦੱਸਾਂ, ਮੈਥੋਂ ਰੱਖਦੀ ਸੀ ਨਾ ਲੁੱਕ, ਮੈਂ ਤਾਂ ਤਾਈ ਕੇ ਘਰੋਂ ਆਈ ਆਂ, ਮੈਨੂੰ ਤਾਂ ਤਾਈ ਨੇ ਦੱਸਿਆ।
ਆਹੋ, ਤੂੰ ਹੀ ਗਾ ਕੇ ਆਈ ਹੋਣੀ ਆ ਸਾਰੇ ਆਂਢ ਗੁਆਂਢ ਚ।
ਹਾਂ, ਮੈਂ ਕਿਉਂ ਗਾ ਕੇ ਆਈ ਆਂ?
ਨਾ ਆਂਢ ਗੁਆਂਢ ਨੂੰ ਕਿਹੜਾ ਸੁਪਨੇ ਆਉਂਦੇ ਨੇ ਵੀ ਇਹਨਾਂ ਦੇ ਕਿੱਥੋਂ ਚੀਜ਼ਾਂ ਆਉਂਦੀਆਂ ਨੇ।
ਨਾ ਫਿਰ ਜੇ ਤਾਏ ਵਰਗੇ ਲਹਾ ਕੇ ਆਏ, ਤੇਰਾ ਭਰਾ ਕਿੱਥੇ ਸੀ? ਕਿੱਥੇ ਸੀ ਤੇਰਾ ਭਰਾ?
ਨਹੀਂ ਹੁਣ ਤੈਨੂੰ ਜਦੋਂ ਸਾਰਾ ਪਤਾ ਲੱਗ ਹੀ ਗਿਆ, ਹੁਣ ਫਿਰ ਕਿਉਂ ਜੜਾਂ ਫਰੋਲਦੀ ਆ?
ਜਦੋਂ ਤੇਰਾ ਭਰਾ ਆਇਆ ਹੀ ਨਹੀਂ, ਆਪ ਹੀ ਤੁਸੀਂ ਗੁਰਸ਼ਰਲੇ ਡਾਏ ਮਗਰੋਂ ਸਮੋਸੇ ਲਿਆ ਲਿਆ ਖਾਦੇ ਹੈਗੇ। ਉਹ ਕਹਿੰਦਾ ਮੇਰਾ ਭਾਈ ਆਇਆ ਸੀ।
ਨਾ ਅਸੀਂ ਤਾਂ 50 ਰੁਪਏ ਦੇ ਕੱਲੇ ਸਮੋਸੇ ਖਾ ਲਏ। ਆਹ ਆਪਦੀ ਕਰਤੂਤ ਵੀ ਦੇਖ ਲੈ, ਖਾ ਖਾ ਕੇ ਕਿਵੇਂ ਗੱਡੀ 'ਚ ਸਮਾਨ ਸਿੱਟਿਆ ਸਾਰਾ, ਜਿਵੇਂ ਕੋਈ ਮਹਾਰਾਣੀ ਹੁੰਨੀ ਆ।
ਨਹੀਂ ਤੈਨੂੰ ਕੀ? ਖਾ ਕੇ ਸਿੱਟਾਂ ਭਾਵੇਂ ਮੈਂ ਕਿਵੇਂ ਮਰਜ਼ੀ ਸਿੱਟਾਂ, ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ?
ਤੇ ਫਿਰ ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ?
ਹਾਂ ਹਾਂ, ਸਮਾਨ ਤਾਂ ਤੈਨੂੰ ਮੈਂ ਵੀ ਨਹੀਂ ਰੋਕਿਆ।
ਅਸੀਂ ਵੀ ਐਂ ਮੰਗਾ ਕੇ ਖਾਵਾਂਗੀਆਂ।
ਜੋ ਤੂੰ ਜਾਨੀ ਸੁਖਦੀਪ ਨਾਲ, ਤੂੰ ਕਿਹੜਾ ਭੁੱਖੀ ਮੁੜਿਆ ਨਹੀਂ ਹੈ ਤੂੰ।
ਤੂੰ ਤਾਂ ਰੋਜ਼ ਨਿੱਤ ਨਵੀਂ ਚੀਜ਼ ਲੈ ਕੇ ਆਉਣੀ ਐ।
ਅਸੀਂ ਨਾ ਅਸੀਂ ਤਾਂ ਮੰਡੀ ਜਾ ਕੇ 10 ਰੁਪਈਆਂ ਦਾ ਮੈਂ ਤਾਂ ਕੁਰਕਰਿਆਂ ਦਾ ਪੈਕਟ ਲੈ ਲਓ ਤੇ ਲੱਗੀ ਨਹੀਂ, ਤੇ ਜਿਹੜੇ ਸਮੋਸੇ ਖਾਦੇ ਨਾ ਮੰਗਾ ਕੇ ਉਹ।
ਪਏ ਆ ਦੋ ਸੋਡੇ ਵਾਸਤੇ ਵੀ, ਤੁਸੀਂ ਵੀ ਝੁਲਸ ਲਓ।
ਹਾਂ, ਸਾਨੂੰ ਤਾਂ ਲੋੜ ਨਹੀਂ ਠੰਡਿਆਂ ਦੀ, ਅਸੀਂ ਮੱਥੇ ਮਾਰਨੇ ਆ ਉਹ ਠੰਡੇ।
ਨਾ ਹੁਣ ਤੈਨੂੰ ਗਰਮ ਨਾ ਕਰਕੇ ਦੇ ਦਾਂ ਕਿਤੇ ਮੈਂ।
ਵੱਡੀ ਆ ਗਈ, ਹਾਂ ਵੱਡੀ ਆ ਗਈ, ਦੇਖ ਕਿਵੇਂ ਉਹ ਬਣਾਉਂਦੀ ਐ, ਪੋਚੇ ਮਾਰਦੀਆਂ ਫਿਰਦੀਆਂ ਸੱਸ ਨੂੰਹਾਂ ਦੋਨੇ ਦੋਨੇ ਲੱਗੀਆਂ ਪਈਆਂ ਵੀ ਨੂੰਹ ਦਾ ਪਰਦਾ ਰੱਖ ਲਾਂ, ਸਮਾਨ ਲਿਆ ਲਿਆ ਘਰ ਭਰ ਦਿਆਂ ਮੈਂ, ਤੇ ਐਂ ਕਹਿ ਦਿਆਂ ਵੀ ਭਾਈ ਇਹਦੇ ਪੇਕੇ ਛੱਡ ਕੇ ਗਏ, ਐਂ ਬਣ ਜੂ ਪੇਕਿਆਂ ਦੀ ਚੀਜ਼।
ਆ ਗਈ ਵੱਡੀ।
ਪੇਕਿਆਂ ਦੀ ਤਾਂ ਜੇ ਏਡੀਆਂ ਚਲਾਕ ਸੀ ਨਾ, ਪੈਸੇ ਦੇ ਦਿੰਦੀਆਂ ਉਹਨੂੰ ਮੁੰਡੇ ਨੂੰ, ਉਹਨੂੰ ਕਹਿ ਦਿੰਦੀਆਂ ਭਾਈ ਤੂੰ ਛੱਡ ਕੇ ਜਾ, ਮਾੜਾ ਮੋਟਾ ਕੋਈ ਪਰਦਾ ਹੀ ਬਣ ਜਾਂਦਾ। ਜੇ ਮੇਰੇ ਕੋਲ ਬੇਬੇ ਗੱਲ ਕਰਦੀ, ਮਾੜਾ ਮੋਟਾ ਪਰਦਾ ਬਣਾ ਵੀ ਦਿੰਦੇ ਆ। ਨਾਲੇ ਤਾਂ ਸੱਸ ਨੂੰਹਾਂ ਤੋਂ ਬਣਿਆ ਨਹੀਂ ਪਰਦਾ, ਤੇ ਨਾਲੇ ਉਹੀ ਗੱਲ ਲੋਕਾਂ ਦੇ ਗੱਲਾਂ ਹੁੰਦੀਆਂ, ਵੱਡੀਆਂ ਆ ਗਈਆਂ ਇਹ ਪਰਦੇ ਰੱਖਣ ਵਾਲੀਆਂ।